ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਬਿਲਕੁਲ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਆ ਇੱਕ ਦੂਜੇ ਲਈ। ਇਸ ਕਹਾਣੀ ਨੂੰ ਲਿਖਿਆ ਹੈ ਮਨਿੰਦਰ ਕੌਰ ਸਾਹੀ ਜੀ ਨੇ। ਕਹਾਣੀ ਦੇ ਵਿੱਚ ਉਹ ਲਿਖਦੇ ਨੇ ਕਿ ਸੁਰਜੀਤ ਸਿੰਘ ਤੇ ਗੁਰਜੀਤ ਸਿੰਘ ਦੋ ਭਰਾ ਨੇ ਤੇ ਉਹ ਦੋ ਭਰਾ ਅਲੱਗ ਹੋ ਰਹੇ ਨੇ। ਜਿਵੇਂ ਇੱਕ ਪਿੰਡ ਦੇ ਵਿੱਚ ਹਨਾ, ਸ਼ਹਿਰ ਦੇ ਵਿੱਚ ਦੋ ਭਰਾ ਰਹਿੰਦੇ ਆ, ਸਾਂਝਾ ਪਰਿਵਾਰ ਹੁੰਦਾ। ਜਦੋਂ ਉਹਨਾਂ ਨੇ ਅਲੱਗ ਹੋਣਾ ਹੁੰਦਾ ਤਾਂ ਪਿੰਡ ਦੀ ਪੰਚਾਇਤ ਜਾਂ ਕੁਝ ਸਿਆਣੇ ਬੰਦਿਆਂ ਨੂੰ ਬੁਲਾ ਕੇ ਬਟਵਾਰਾ ਕਰਨਾ ਹੁੰਦਾ। ਇਸੇ ਤਰ੍ਹਾਂ ਸੁਰਜੀਤ ਤੇ ਗੁਰਜੀਤ ਨੇ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਹੋਇਆ ਸੀ। ਜਦੋਂ ਦੋਨੋਂ ਭਰਾ ਬੈਠੇ ਆ ਹਨਾ, ਇੱਕ ਸਾਈਡ ਇੱਕ ਪਰਿਵਾਰ ਬੈਠਾ ਤੇ ਦੂਜੀ ਸਾਈਡ ਦੂਜਾ ਪਰਿਵਾਰ ਬੈਠਾ, ਤੇ ਸੁਰਜੀਤ ਸਿੰਘ ਦੇ ਪਿਤਾ ਚਰਨ ਸਿੰਘ ਤੇ ਉਹਨਾਂ ਦੀ ਮਾਤਾ ਚੰਨੋ ਆ ਜਿਹੜੇ, ਉਹ ਵੀ ਪੰਚਾਇਤ 'ਚ ਬੈਠੇ ਆ। ਸਰਪੰਚ ਆ ਜਿਹੜਾ ਉਹ ਦੱਸਦਾ ਕਿ ਅੱਧੀ ਅੱਧੀ ਜ਼ਮੀਨ ਤੇ ਅੱਧਾ ਅੱਧਾ ਘਰ ਆ ਤੁਹਾਨੂੰ ਮਿਲ ਜਾਊ, ਬਾਕੀ ਘਰ ਦੇ ਵਿੱਚ ਜੋ ਵੀ ਸਮਾਨ ਆ ਉਹ ਵੀ ਤੁਹਾਨੂੰ ਅੱਧਾ ਅੱਧਾ ਮਿਲ ਜਾਊ। ਦੇ ਘਰ ਵਾਲੀ ਛਿੰਦੀ ਆਪਣੇ ਘਰ ਵਾਲੇ ਨੂੰ ਇਸ਼ਾਰੇ ਨਾਲ ਇੱਕ ਸਾਈਡ ਤੇ ਲੈ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਸਾਰੇ ਸਮਾਨ ਦਾ ਬਟਵਾਰਾ ਤਾਂ ਹੋ ਗਿਆ, ਹੁਣ ਬੇਬੇ ਬਾਪੂ ਦਾ ਜਦੋਂ ਬਟਵਾਰਾ ਹੋਊਗਾ ਨਾ ਤੇ ਤੂੰ ਐਂ ਕਹਿ ਦੀਂ ਪੰਚਾਇਤ ਨੂੰ ਵੀ ਮੈਂ ਤਾਂ ਆਪਣੇ ਬਾਪੂ ਨੂੰ ਰੱਖ ਲੂੰ, ਬੇਬੇ ਨੂੰ ਨਾ ਰੱਖੀਂ, ਸਾਰਾ ਦਿਨ ਖੰਘਦੀ ਰਹਿੰਦੀ ਆ, ਬਿਮਾਰ ਆ, ਮੇਰੇ ਤੋਂ ਨਹੀਂ ਉਹਦਾ ਹੋਣਾਗਾ, ਬਾਪੂ ਆ ਤੇਰੇ ਨਾਲ ਖੇਤ ਦਾ ਕੰਮ ਵੀ ਕਰਾਇਆ ਕਰੂ। ਤਾਂ ਸੁਰਜੀਤ ਆਪਣੇ ਘਰ ਵਾਲੀ ਦੀ ਗੱਲ ਸਮਝ ਜਾਂਦਾ ਤੇ ਕਹਿੰਦਾ ਠੀਕ ਆ। ਉਸ ਤੋਂ ਬਾਅਦ ਉਹ ਫਿਰ ਪੰਚਾਇਤ 'ਚ ਆ ਕੇ ਬਹਿੰਦੇ ਆ ਤੇ ਜਿਹੜੀ ਛਿੰਦੋ ਦੀ ਜਠਾਣੀ ਹੁੰਦੀ ਆ, ਗੁਰਜੀਤ ਦੇ ਘਰ ਵਾਲੀ ਜੀਤੀ, ਉਹ ਵੀ ਸਮਝ ਜਾਂਦੀ ਆ ਵੀ ਇਹ ਕਹਿਣਾ ਕੀ ਚਾਹੁੰਦੀ ਆ। ਫਿਰ ਉਹ ਆਪਣੇ ਘਰ ਵਾਲੇ ਨੂੰ ਵੀ ਇਸ਼ਾਰਾ ਕਰਦੀ ਆ ਤੇ ਇਸ ਤੋਂ ਬਾਅਦ ਸੁਰਜੀਤ ਸਿੰਘ ਉੱਠਦਾ ਤੇ ਕਹਿੰਦਾ ਕਿ ਪੰਚਾਇਤ ਨੇ ਸਾਰਾ ਹਨਾ ਤੁਸੀਂ ਜਿਵੇਂ ਬਟਵਾਰਾ ਕੀਤਾ ਸਾਨੂੰ ਮਨਜ਼ੂਰ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾ। ਤਾਂ ਸਰਪੰਚ ਕਹਿੰਦਾ ਵੀ ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ। ਕਹਿੰਦਾ ਵੀ ਸਾਰੀਆਂ ਚੀਜ਼ਾਂ ਦਾ ਬਟਵਾਰਾ ਤਾਂ ਹੋ ਗਿਆ, ਹੁਣ ਬੇਬੇ ਬਾਪੂ ਦੇ ਬਟਵਾਰੇ 'ਚ ਮੈਂ ਬਾਪੂ ਨੂੰ ਰੱਖੂੰਗਾ, ਬੇਬੇ ਨੂੰ ਆਪੇ ਗੁਰਜੀਤ ਰੱਖ ਲੂਗਾ। ਤਾਂ ਗੁਰਜੀਤ ਖੜਾ ਹੋ ਕੇ ਕਹਿੰਦਾ ਮੈਂ ਕਿਉਂ ਰੱਖਾਂ ਬੇਬੇ ਨੂੰ, ਤੈਨੂੰ ਪਤਾ ਵੀ ਬੇਬੇ ਬਿਮਾਰ ਰਹਿੰਦੀ ਆ ਤੇ ਦਵਾਈ ਦਵਾਉਣੀ ਪਊ, ਮੈਂ ਰੱਖੂੰ ਬਾਪੂ ਨੂੰ, ਨਾਲੇ ਤੈਨੂੰ ਇਹ ਆ ਵੀ ਬਾਪੂ ਮੇਰੇ ਨਾਲ ਕੰਮ ਕਰਾਇਆ ਕਰੂਗਾ, ਮੈਂ ਨਹੀਂ ਰੱਖ ਸਕਦਾ, ਤੂੰ ਰੱਖਣਾ ਤਾਂ ਰੱਖ ਲਾ। ਜਦੋਂ ਉਹ ਦੋਨੋਂ ਭਰਾ ਇਸ ਤਰ੍ਹਾਂ ਬਹਿਸ ਕਰਦੇ ਆ ਤਾਂ ਸਰਪੰਚ ਆ ਜਿਹੜਾ ਖੜਾ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਸ਼ਰਮ ਚਾਹੀਦੀ ਆ, ਜਿਹੜੇ ਮਾਂ-ਬਾਪ ਨੇ ਤੁਹਾਨੂੰ ਪਾਲ ਕੇ ਪੜ੍ਹਾ ਕੇ ਇੰਨਾ ਯੋਗ ਕੀਤਾ, ਹੁਣ ਤੁਸੀਂ ਉਹਦੇ ਲਈ ਲੜ ਰਹੇ ਹੋ, ਨਾਲੇ ਤੁਸੀਂ ਆਪਣੀਆਂ ਹੀ ਫੈਸਲਾ ਸੁਣਾਉਣ ਤੇ ਲੱਗੇ ਹੋ, ਸਾਡਾ ਤੁਸੀਂ ਸੁਣਿਆ? ਤੁਸੀਂ ਸਾਨੂੰ ਬੁਲਾਇਆ ਨਾ ਬਟਵਾਰਾ ਕਰਨ, ਬਟਵਾਰਾ ਉਵੇਂ ਹੋਊਗਾ ਜਿਵੇਂ ਅਸੀਂ ਚਾਹਾਂਗੇ, ਤੁਸੀਂ ਆਪਣੇ ਫੈਸਲੇ ਸੁਣਾਉਣ ਤੇ ਲੱਗੇ ਹੋ।
ਮੇਰੀ ਗੱਲ ਸੁਣ ਲਓ, ਚਰਨਾ ਤੇ ਚੰਨੋ ਉਹ ਦੋ ਰੂਹਾਂ ਨੇ ਜਿਨ੍ਹਾਂ ਨੂੰ ਕੋਈ ਚਾਹ ਕੇ ਵੀ ਵੱਖ ਨਹੀਂ ਕਰ ਸਕਿਆ। ਪਹਿਲਾਂ ਤੁਹਾਡੀ ਦਾਦੀ ਨੇ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਤੁਸੀਂ ਲੱਗ ਗਏ। ਚਰਨੇ ਤੇ ਚੰਨੋ ਜਿਹੜਾ ਇਹ ਦੋਨੋਂ ਬਣੇ ਇੱਕ ਦੂਜੇ ਲਈ ਨੇ ਤੇ ਇਹਨਾਂ ਨੂੰ ਇਸ ਤਰ੍ਹਾਂ ਅਲੱਗ ਕਰਨਾ ਜਿਉਂਦੇ ਜੀ ਅਸੀਂ ਤਾਂ ਨਹੀਂ ਇਹ ਪਾਪ ਕਰਦੇ। ਜੇ ਤੁਸੀਂ ਇਹਨਾਂ ਨੂੰ ਨਹੀਂ ਰੱਖਣਾ ਤਾਂ ਨਾ ਰੱਖੋ, ਪਰ ਇਹ ਆ ਵੀ ਅਸੀਂ ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਨਹੀਂ ਹੋਣ ਦੇਵਾਂਗੇ। ਪੰਚਾਇਤ ਦੀ ਇਹ ਗੱਲ ਸੁਣ ਕੇ ਚਰਨਾ ਜਿਹੜਾ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਚਲਿਆ ਜਾਂਦਾ। ਚਰਨਾ ਸੋਚਦਾ, ਚਰਨਾ ਜਦੋਂ ਛੋਟਾ ਹੁੰਦਾ ਸੀ, ਕੁਆਰਾ ਹੁੰਦਾ ਸੀ, ਚਰਨੇ ਦੇ ਤਿੰਨ ਭੈਣਾਂ ਤੇ ਇੱਕ ਚਰਨਾ, ਚਾਰ ਭੈਣ ਭਰਾ ਸੀ ਉਹ। ਚਰਨੇ ਦਾ ਪਿਓ ਬੰਤਾ ਤੇ ਉਹਦੀ ਮਾਂ ਅਮਰੋ। ਅਮਰੋ ਦਾ ਸੁਭਾਅ ਬਹੁਤ ਹੀ ਅੜਬ ਸੀ ਤੇ ਰੁੱਖਾ ਸੀ। ਚਰਨੇ ਦੀਆਂ ਦੋ ਭੈਣਾਂ ਸੀ, ਮਿੰਦੋ ਤੇ ਗਿੰਦੋ, ਉਹ ਬਹੁਤ ਨਰਮ ਸੁਭਾਅ ਦੀਆਂ ਸੀ। ਪਰ ਜਿਹੜੀ ਤੀਜੀ ਭੈਣ ਸੀ ਚਰਨੇ ਤੋਂ ਵੱਡੀ ਗਿੰਦੋ, ਉਹਦਾ ਸੁਭਾਅ ਆਪਣੀ ਮਾਂ ਵਰਗਾ ਸੀ ਬਿਲਕੁਲ। ਉਹ ਦੋਨੋਂ ਮਾਵਾਂ ਧੀਆਂ ਕਿਸੇ ਨਾਲ ਨਹੀਂ ਸੀ ਕੱਟਦੀਆਂ ਤੇ ਅਮਰੋ ਦੀ ਆਪਣੀ ਜਠਾਣੀ ਪ੍ਰੀਤੋ ਨਾਲ ਜਮਾਂ ਨਹੀਂ ਬਣਦੀ ਸੀ। ਉਹ ਉਹਨਾਂ ਨੂੰ ਸਾਰਾ ਦਿਨ ਸ਼ਰੀਕ ਸ਼ਰੀਕ ਕਹਿ ਕੇ ਭੰਡਦੀ ਰਹਿੰਦੀ। ਪਰ ਚਰਨਾ ਤੇ ਉਹਦਾ ਪਿਓ ਬੰਤਾ ਆਪਣੇ ਤਾਏ ਸੰਤੇ ਦਾ ਤੇ ਤਾਈ ਪ੍ਰੀਤੋ ਦਾ ਬਹੁਤ ਕਰਦੇ ਸੀ। ਅਮਰੋ ਦੇ ਨਾ ਚਾਹੁੰਦੇ ਹੋਏ ਵੀ ਉਹ ਉਹਨਾਂ ਦੇ ਘਰ ਚਲੇ ਜਾਂਦੇ, ਉਹਨਾਂ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਦੇ। ਅਮਰੋ ਨੇ ਸਾਰੀ ਉਮਰ ਉਹਨਾਂ ਨੂੰ ਸ਼ਰੀਕ ਸ਼ਰੀਕ ਕਹਿ ਕੇ ਭੰਡਿਆ ਸੀ ਤੇ ਸ਼ਰੀਕ ਸ਼ਰੀਕ ਕਹਿ ਕੇ ਹੀ ਉਹਨਾਂ ਨਾਲ ਲੜਦੀ ਰਹਿੰਦੀ ਸੀ। ਚਰਨੇ ਦੀਆਂ ਦੋਨੋਂ ਵੱਡੀਆਂ ਭੈਣਾਂ ਤੇ ਚਰਨਾ ਆਪਣੀ ਤਾਈ ਪ੍ਰੀਤੋ ਦਾ ਬਹੁਤ ਕਰਦੇ ਸੀ ਤੇ ਉਹਨਾਂ ਦੇ ਤਾਏ ਦੇ ਇੱਕੋ ਹੀ ਪੁੱਤ ਸੀ ਜਿਹਦਾ ਨਾਮ ਪਾਲਾ ਸੀ। ਤੇ ਪ੍ਰੀਤੋ ਨੇ ਵੀ ਕਦੇ ਆਪਣੀ ਦਰਾਣੀ ਦੀਆਂ ਧੀਆਂ ਨੂੰ ਐ ਨਹੀਂ ਸਮਝਿਆ ਸੀ ਕਿ ਇਹ ਮੇਰੇ ਸ਼ਰੀਕ ਦੀਆਂ ਧੀਆਂ ਨੇ। ਉਹਨਾਂ ਨੂੰ ਪਤਾ ਸੀ ਵੀ ਅਮਰੋ ਦਾ ਤਾਂ ਜਿਹੋ ਜਿਹਾ ਸੁਭਾਅ ਹੈਗਾ, ਪਰ ਉਹ ਆਪਣੀਆਂ ਭਤੀਜੀਆਂ ਦਾ ਬਹੁਤ ਕਰਦੀ ਸੀ। ਗਿੰਦੋ ਖੁਦ ਹੀ ਮੱਤ ਨਹੀਂ ਸੀ ਮਿਲਾਉਂਦੀ ਪ੍ਰੀਤੋ ਨਾਲ, ਪਰ ਪ੍ਰੀਤੋ ਉਹਦੇ ਨਾਲ ਵੀ ਕਦੇ ਫਰਕ ਨਹੀਂ ਸੀ ਰੱਖਦੀ। ਜਦੋਂ ਪ੍ਰੀਤੋ ਦਾ ਮੁੰਡਾ ਪਾਲਾ ਵਿਆਹਿਆ ਗਿਆ ਤਾਂ ਉਹਦੇ ਜਿਹੜੀ ਨੂੰਹ ਸੀ ਨੰਜੋ, ਉਹ ਬਹੁਤ ਸਿਆਣੀ ਤੇ ਸੋਹਣੀ ਸੁਨੱਖੀ ਸੀ। ਉਹ ਜਦੋਂ ਘਰ 'ਚ ਆਈ ਤਾਂ ਚਰਨਾ ਛੋਟਾ ਦਿਓਰ ਸੀ ਹਨਾ, ਚਰਨਾ ਆਪਣੀ ਭਰਜਾਈ ਦੇ ਕੋਲ ਚਲਿਆ ਜਾਂਦਾ, ਉਹਦੇ ਨਾਲ ਕੰਮ-ਕੁੰਮ ਕਰਾਉਂਦਾ, ਉਹਦੇ ਨਾਲ ਜੀ ਲੱਗਿਆ ਰਹਿੰਦਾ, ਕਿਉਂਕਿ ਘਰੇ ਤਾਂ ਅਮਰੋ ਸਾਰਾ ਦਿਨ ਬੁੜਬੁੜ ਕਰਦੀ ਰਹਿੰਦੀ ਸੀ। ਤੇ ਇੱਕ ਦਿਨ ਚਰਨਾ ਜਦੋਂ ਖੇਤੋਂ ਆਇਆ ਤੇ ਉਹਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਤੂੰ ਕਾਹਦੀ ਸਬਜ਼ੀ ਬਣਾਈ ਆ? ਤਾਂ ਉਹ ਕਹਿੰਦੀ ਕਿ ਮੈਂ ਤਾਂ ਆਲੂ ਬਣਾਏ ਆ। ਤੇ ਚਰਨਾ ਕਹਿੰਦਾ ਵੀ ਤੂੰ ਰੋਜ਼ ਆਲੂ ਬਣਾ ਲੈਂਦੀ ਆ, ਵੀ ਨਾ ਤੈਨੂੰ ਬਣਾਉਣੇ ਆਉਂਦੇ ਆ, ਮੈਂ ਨਹੀਂ, ਮੈਂ ਤਾਂ ਪ੍ਰੀਤੋ ਤਾਈ ਕੇ ਜਾਨਾ ਸਬਜ਼ੀ ਪੁੱਛਣ। ਕਹਿੰਦੀ ਹਾਂ ਹਾਂ, ਜਾ ਜਾ, ਤੈਨੂੰ ਤਾਂ ਸ਼ਰੀਕਣੀਆਂ ਦੀਆਂ ਦਾਲਾਂ ਸਬਜ਼ੀਆਂ ਸਵਾਦ ਲੱਗਦੀਆਂ ਨੇ। ਤੇ ਚਰਨੇ ਦਾ ਪਿਓ ਜਿਹੜਾ ਬੰਤਾ, ਉਹ ਕਹਿੰਦਾ ਐਂ ਕਰ ਪੁੱਤ, ਮੈਂ ਵੀ ਨਹੀਂ ਖਾਣੀ ਆਲੂ ਦੀ ਸਬਜ਼ੀ, ਤੇਰੀ ਤਾਈ ਤੋਂ ਤੂੰ ਹੀ ਫੜ ਲਿਆ, ਜਿਹੜੀ ਸਬਜ਼ੀ ਉਹਨੇ ਬਣਾਈ ਹੋਈ ਮੈਂ ਵੀ ਉਹੀ ਖਾ ਲੂੰ। ਪਿਓ ਪੁੱਤਾਂ ਦੀ ਇਹ ਗੱਲ ਸੁਣ ਕੇ ਅਮਰੋ ਆ ਜਿਹੜੀ ਉਹ ਪੂਰੀ ਔਖੀ ਹੁੰਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਜੇ ਦਾਲਾਂ ਸਬਜ਼ੀਆਂ ਉਧਰੋਂ ਲਿਆ ਕੇ ਖਾਣੀਆਂ ਤੇ ਉਹਦੇ ਨਾਲ ਹੀ ਰਲ ਜਾਓ, ਮੇਰਾ ਕਿਉਂ ਐਵੇਂ ਖੂਨ ਮਚਾਇਆ, ਮੈਂ ਆਪਦੀਆਂ ਦੋ ਰੋਟੀਆਂ ਲਾਹ ਲਿਆ ਕਰੂੰ ਤੇ ਖਾ ਲਿਆ ਕਰੂੰ। ਉਹ ਬੁੜਬੁੜ ਕਰਦੀ ਆ, ਪਰ ਚਰਨੇ ਨੂੰ ਪਤਾ ਹੁੰਦਾ ਹਨਾ ਵੀ ਮੇਰੀ ਮਾਂ ਨੇ ਤਾਂ ਹੀ ਕਰਦੀ ਰਹਿਣਾ, ਤੇ ਉਹ ਆਪਣੀ ਤਾਈ ਦੇ ਘਰ ਚਲਿਆ ਜਾਂਦਾ।
ਜਦੋਂ ਉਹ ਜਾਂਦਾ ਤੇ ਤਾਈ ਉਹਦੀ ਜਿਹੜੀ ਵਿਹੜੇ 'ਚ ਬੈਠੀ ਰੋਟੀ ਖਾ ਰਹੀ ਹੁੰਦੀ ਆ, ਤੇ ਉਹ ਕਹਿੰਦਾ ਕਿ ਤਾਈ, ਅੱਜ ਕੀ ਬਣਾਇਆ? ਉਹਦੀ ਤਾਈ ਕਹਿੰਦੀ ਕਿ ਪੁੱਤ, ਕੜ੍ਹੀ ਬਣਾਈ ਆ। ਕਹਿੰਦਾ, ਮੈਂ ਵੀ ਰੋਟੀ ਖਾਣੀ ਆ। ਤਾਂ ਉਹਦੀ ਤਾਈ ਪ੍ਰੀਤੋ ਆਪਣੀ ਨੂੰਹ ਨੂੰ ਵਾਜ ਮਾਰਦੀ ਆ, ਨੰਜੋ ਨੂੰ, ਕਿ ਨੰਜੋ, ਐਂ ਕਰ, ਚਰਨੇ ਨੂੰ ਰੋਟੀ ਪਾ ਕੇ ਲਿਆ ਦੇ। ਤਾਂ ਚਰਨਾ ਕਹਿੰਦਾ ਕਿ ਤਾਈ, ਮੈਂ ਰੋਟੀ ਨਹੀਂ ਖਾਣੀ, ਵੀ ਰੋਟੀ ਤਾਂ ਬੇਬੇ ਬਣਾਈ ਜਾਂਦੀ ਆ, ਵੀ ਮੈਨੂੰ ਕੜ੍ਹੀ ਦੇ ਦੇ, ਨਾਲੇ ਬਾਪੂ ਨੇ ਖਾਣੀ ਆ। ਉਹ ਕਹਿੰਦੀ, ਨਹੀਂ, ਗਰਮ ਗਰਮ ਪੱਕੀ ਜਾਂਦੀਆਂ, ਚੱਲ ਖਾ ਹੀ ਜਾ। ਤੇ ਜਿਹੜੀ ਨੰਜੋ ਆ, ਉਹਦੇ ਬੱਚਾ ਹੋਣ ਵਾਲਾ ਹੁੰਦਾ ਤੇ ਉਹਦੀ ਸਾਂਭ ਸੰਭਾਲ ਕਰਨ ਲਈ ਨੰਜੋ ਦੀ ਭੈਣ ਚੰਨੋ ਆਈ ਹੁੰਦੀ ਆ। ਨੰਜੋ ਆਪਣੀ ਭੈਣ ਚੰਨੋ ਨੂੰ ਚਰਨੇ ਨੂੰ ਰੋਟੀ ਫੜਾਉਣ ਭੇਜਦੀ ਆ। ਚੰਨੋ ਚਰਨੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਚਰਨਾ ਜਦੋਂ ਚੰਨੋ ਨੂੰ ਵੇਖਦਾ ਤੇ ਉਹਦੇ ਮਤਲਬ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ। ਤੇ ਚੰਨੋ ਆ ਜਿਹੜੀ ਆਪਣੀ ਭੈਣ ਨੰਜੋ ਵਾਂਗੂ ਬਹੁਤ ਸੋਹਣੀ ਸੁਨੱਖੀ ਸੀ ਤੇ ਚਰਨੇ ਨੇ ਚੰਨੋ ਨੂੰ ਆਪਣੇ ਭਰਾ ਦੇ ਵਿਆਹ 'ਚ ਵੇਖਿਆ ਸੀ, ਜਦੋਂ ਉਹਨੇ ਮਜ਼ਾਕ ਮਜ਼ਾਕ ਦੇ ਵਿੱਚ ਲੱਡੂ ਦੇ ਵਿੱਚ ਮਿਰਚਾਂ ਪਾ ਕੇ ਦਿੱਤੀਆਂ ਸੀ, ਕਿਉਂਕਿ ਉਸ ਸਮੇਂ ਜ਼ਮਾਨਾ ਇਹ ਹੁੰਦਾ ਸੀ ਕਿ ਜਦੋਂ ਵੀ ਬਰਾਤ ਜਾਂਦੀ ਸੀ ਤਾਂ ਕੁੜੀਆਂ ਜਿਹੜੀਆਂ ਸਾਲੀਆਂ ਹੁੰਦੀਆਂ ਸੀ, ਉਹ ਕਿਸੇ ਤਰ੍ਹਾਂ ਦਾ ਵੀ ਮਜ਼ਾਕ ਕਰ ਦਿੰਦੀਆਂ ਸੀ। ਉਹਨਾਂ ਨੇ ਥਾਲੀ ਦੇ ਵਿੱਚ ਲੱਡੂ ਰੱਖੇ ਸੀ ਖਾਣ ਨੂੰ ਤੇ ਉਹਨਾਂ ਲੱਡੂਆਂ ਦੇ ਵਿੱਚ ਮਿਰਚਾਂ ਪਾ ਕੇ ਉਹ ਲੱਡੂ ਵੱਟੇ ਹੋਏ ਸੀ ਤੇ ਚਰਨੇ ਨੇ ਜਦੋਂ ਉਹ ਲੱਡੂ ਖਾਧਾ ਸੀ ਤਾਂ ਉਹਦਾ ਸੰਘ ਮੱਚ ਗਿਆ ਸੀ, ਪਰ ਉਹ ਬੇਸ਼ਰਮ ਹੁੰਦਾ ਕੁਛ ਬੋਲਿਆ ਨਹੀਂ ਸੀਗਾ। ਤੇ ਚਰਨੇ ਦੇ ਉਹ ਗੱਲ ਯਾਦ ਆ ਜਾਂਦੀ ਆ ਤੇ ਚਰਨਾ ਆਪਣੀ ਭਰਜਾਈ ਨੂੰ ਕਹਿੰਦਾ ਕਿ ਭਾਬੀ, ਰੋਟੀ ਤਾਂ ਮੈਂ ਖਾ ਲੈਨਾ, ਪਰ ਇਹ ਨਾ ਹੋਵੇ ਕੜ੍ਹੀ 'ਚ ਲੱਡੂਆਂ ਵਾਂਗੂ ਮਿਰਚਾਂ ਬਾਹਲੀਆਂ ਹੋਣ। ਤਾਂ ਚੰਨੋ ਆ ਜਿਹੜੀ ਉਹ ਸੰਗ ਕੇ ਚਲੀ ਜਾਂਦੀ ਆ, ਕਿਉਂਕਿ ਚੰਨੋ ਵੀ ਸਮਝ ਜਾਂਦੀ ਆ ਵੀ ਵਿਆਹ ਵੇਲੇ ਲੱਡੂ ਆ ਜਿਹੜੇ ਉਹ ਮਿਰਚਾਂ ਪਾ ਕੇ ਮੈਂ ਹੀ ਦਿੱਤੇ ਸੀ। ਤੇ ਨੰਜੋ ਕਹਿੰਦੀ ਕਿ ਉੱਥੇ ਤਾਂ ਕਿ ਤੇਰੇ ਭਰਾ ਦੇ ਸਹੁਰਿਆਂ ਦਾ ਘਰ ਸੀ ਤੇ ਇੱਥੇ ਤੇਰੀ ਭਰਜਾਈ ਦੇ ਸਹੁਰਿਆਂ ਦਾ ਘਰ ਆ, ਵੀ ਇੱਥੇ ਨਹੀਂ ਤੇਰੇ ਨਾਲ ਮਜ਼ਾਕ ਹੁੰਦਾ। ਚਲੋ ਚਰਨਾ ਰੋਟੀ ਖਾ ਲੈਂਦਾ ਤੇ ਉਸ ਤੋਂ ਬਾਅਦ ਪ੍ਰੀਤੋ ਕਹਿੰਦੀ ਹੈਗੀ ਚੰਨੋ ਨੂੰ ਕਿ ਚੰਨੋ, ਐਂ ਕਰ ਪੁੱਤ, ਕੌਲੀ ਦੇ ਵਿੱਚ ਕੜ੍ਹੀ ਪਾ ਕੇ ਦੇ ਦੇ, ਚਰਨੇ ਨੂੰ ਫੜਾ ਦੇ, ਵੀ ਆਪਣੇ ਪਿਓ ਵਾਸਤੇ ਲੈ ਜੂ। ਚੱਲ ਚਰਨਾ ਜਿਹੜਾ ਉਹ ਆ ਜਾਂਦਾ ਕੜ੍ਹੀ ਲੈ ਕੇ। ਉਸ ਤੋਂ ਬਾਅਦ ਉਹਦਾ ਪਿਓ ਕੜ੍ਹੀ ਨਾਲ ਰੋਟੀ ਖਾ ਲੈਂਦਾ ਤੇ ਅਮਰੋ ਇਸੇ ਤਰ੍ਹਾਂ ਹੀ ਬੁੜਬੁੜ ਕਰਦੀ ਰਹਿੰਦੀ ਆ। ਚਰਨਾ ਕੋਠੇ ਤੇ ਮੰਜੇ ਡਾਹ ਕੇ ਪਿਆ ਹੁੰਦਾ ਤੇ ਉਧਰੋਂ ਉਹਦੇ ਤਾਏ ਕਾ ਜਿਹੜਾ ਘਰ ਆ, ਉਹਨਾਂ ਦੇ ਕੋਠੇ ਤੋਂ ਦਿਸਦਾ ਹੁੰਦਾ। ਚਰਨਾ ਕਿੰਨਾ ਟਾਈਮ ਵਿਹੜੇ ਵੱਲ ਵੇਖਦਾ ਰਹਿੰਦਾ ਕਿ ਚੰਨੋ ਮੈਨੂੰ ਕਿਤੇ ਦਿਸ ਜੇ, ਪਰ ਫਿਰ ਉਹ ਸੋਚਦਾ ਹਨਾ ਵੀ ਜੇ ਕਿਸੇ ਨੇ ਮਤਲਬ ਵੇਖ ਲਿਆ ਤਾਂ ਲੋਕਾਂ ਨੇ ਗੱਲਾਂ ਬਣਾਉਣੀਆਂ, ਵੀ ਐਵੇਂ ਕੁੜੀ ਦੀ ਬਦਨਾਮੀ ਹੋਊਗੀ। ਚਲੋ ਉਹ ਮੰਜਾ ਆਪਣੇ ਘਰ ਵਾਲੀ ਸਾਈਡ ਕਰ ਲੈਂਦਾ ਤੇ ਸੌਂ ਜਾਂਦਾ। ਉਸ ਤੋਂ ਬਾਅਦ ਚਰਨਾ ਆਨੇ ਬਹਾਨੇ ਆਪਣੀ ਭਰਜਾਈ ਕੋਲ ਗੇੜਾ ਮਾਰਦਾ, ਕਦੇ ਉਹ ਆਪਣੀ ਭਰਜਾਈ ਦੇ ਕੋਲ ਜਾ ਕੇ ਬਹਿ ਜਾਂਦਾ। ਅਗਲੇ ਦਿਨ ਉਹ ਫਿਰ ਦੁਪਹਿਰੇ ਖੇਤੋਂ ਆਇਆ ਤੇ ਆਪਣੇ ਘਰ ਪਹਿਲਾਂ ਤਾਂ ਉਹ ਅੰਬ ਦੇ ਬੂਟੇ ਹੇਠ ਪੈ ਜਾਂਦਾ, ਫਿਰ ਉਹ ਉੱਠ ਕੇ ਆਪਣੀ ਭਰਜਾਈ ਕੋਲ ਚਲਿਆ ਜਾਂਦਾ। ਉਹਦੀ ਭਰਜਾਈ ਚਰਖਾ ਕੱਤੀ ਜਾਂਦੀ ਹੁੰਦੀ ਹੈ ਤੇ ਕੋਲ ਜਾ ਕੇ ਬਹਿ ਜਾਂਦਾ, ਆਸੇ-ਪਾਸੇ ਨਿਗਾਹ ਮਾਰਦਾ ਤੇ ਉਹਦੀ ਭਰਜਾਈ ਕਹਿੰਦੀ ਵੀ ਮੈਂ ਸਮਝਦੀ ਹਾਂ ਦਿਉਰਾ ਤੂੰ ਕਿਵੇਂ ਆਇਆ, ਅੱਗੇ ਤਾਂ ਨਹੀਂ ਕਦੇ ਭਰਜਾਈ ਕੋਲ ਆ ਕੇ ਬੈਠਿਆ। ਤੇ ਉਹ ਹੱਸਣ ਲੱਗ ਜਾਂਦਾ ਕਿ ਭਾਬੀ, ਤੈਨੂੰ ਤਾਂ ਐਵੇਂ ਵਹਿਮ ਆ। ਚਲੋ ਉਸ ਤੋਂ ਬਾਅਦ ਉਹ ਆਪਣੀ ਭੈਣ ਚੰਨੋ ਨੂੰ ਕਹਿੰਦੀ ਹੈ ਕਿ ਚੰਨੋ, ਚਾਹ ਬਣਾ ਲਿਆ। ਚੰਨੋ ਚਾਹ ਬਣਾ ਲਿਆਉਂਦੀ ਹੈ ਤੇ ਚਲੋ ਸਾਰੇ ਜਣੇ ਚਾਹ ਪੀ ਲੈਂਦੇ ਆ। ਚਰਨਾ ਫਿਰ ਵਾਪਸ ਆ ਜਾਂਦਾ ਤੇ ਵਾਪਸ ਆਉਂਦਾ ਜਦੋਂ ਅਮਰੋ ਫਿਰ ਬੁੜਬੁੜ ਕਰੀ ਜਾਂਦੀ ਹੁੰਦੀ ਆ, ਕਹਿੰਦੀ ਆ ਕਿ ਤੈਨੂੰ ਹੁਣ ਸ਼ਰੀਕਾਂ ਦਾ ਘਰ ਜ਼ਿਆਦਾ ਚੰਗਾ ਲੱਗਣ ਲੱਗ ਗਿਆ, ਤੂੰ ਘਰੇ ਵੀ ਨਹੀਂ ਖੜਦਾ, ਖੇਤੋਂ ਆਇਆ ਤੂੰ ਘੰਟਾ ਘੜੀ ਆਰਾਮ ਕਰ ਲੈਂਦਾ। ਉਹ ਕਹਿੰਦਾ, ਬੇਬੇ ਤੂੰ ਸਾਰਾ ਦਿਨ ਖੂਨ ਮਚਾਉਂਦੀ ਰਹਿਣੀ ਆ, ਤੂੰ ਕਿਉਂ ਸ਼ਰੀਕ ਸ਼ਰੀਕ ਕਰਦੀ ਰਹਿਣੀ ਆ? ਤਾਈ ਤਾਂ ਸਾਡਾ ਇੰਨਾ ਕਰਦੀ ਆ ਵੀ ਤਾਈ ਨੇ ਤਾਂ ਸਾਡੇ ਨਾਲ ਕਦੇ ਫਰਕ ਨਹੀਂ ਰੱਖਿਆ। ਕਹਿੰਦੀ ਉਹਨੇ ਤਾਂ ਕਰਨਾ ਹੀ ਆ, ਮਿੱਠੀ ਬਣਦੀ ਆ ਉਹ। ਕਹਿੰਦੀ ਉਹਨੂੰ ਆਏਂ ਆ ਵੀ ਮੈਨੂੰ ਲੋਕ ਚੰਗੀ ਕਹਿਣ। ਤੇ ਉਹ ਕਹਿੰਦਾ ਵੀ ਉਹਨੇ ਲੋਕਾਂ ਤੋਂ ਚੰਗੀ ਕਹਾ ਕੇ ਲੈਣਾ ਵੀ ਕੀ ਆ, ਵੀ ਤੂੰ ਸਾਰਾ ਦਿਨ ਨਾ ਮਾਂ ਐਂ ਕਰਿਆ ਕਰ। ਚਲੋ ਇਹ ਕਹਿ ਕੇ ਖੇਤ ਚਲਿਆ ਜਾਂਦਾ। ਤੇ ਫਿਰ ਨਾ ਨੰਜੋ ਆ ਜਿਹੜੀ, ਉਹ ਆਪਣੀ ਭੈਣ ਨੂੰ ਪੁੱਛਦੀ ਆ ਕਿ ਕੀ ਤੈਨੂੰ ਚਰਨਾ ਪਸੰਦ ਆ? ਕਹਿੰਦੀ ਮੈਨੂੰ ਇੰਨਾ ਤਾਂ ਪਤਾ ਲੱਗ ਗਿਆ ਵੀ ਚਰਨਾ ਤਾਂ ਤੈਨੂੰ ਪਸੰਦ ਕਰਦਾ, ਵੀ ਜੇ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ ਤਾਂ ਮੈਂ ਘਰੇ ਰਿਸ਼ਤੇ ਦੀ ਗੱਲ ਕਰ ਲੂੰ। ਤਾਂ ਚੰਨੋ ਆ ਜਿਹੜੀ, ਉਹ ਆਪਣੀ ਭੈਣ ਨੂੰ ਹਾਂ ਕਹਿ ਦਿੰਦੀ ਆ। ਚਰਨੇ ਨੇ ਤੇ ਚੰਨੋ ਨੇ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਕੀਤੀ ਸੀ, ਪਰ ਉਹ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਤੇ ਉਧਰੋਂ ਚਰਨਾ ਵੀ ਸ਼ਾਮ ਨੂੰ ਆਉਂਦਾ ਆਪਣੀ ਭਰਜਾਈ ਕੋਲ ਤੇ ਕਹਿੰਦਾ ਕਿ ਮੈਨੂੰ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ। ਤਾਂ ਨੰਜੋ ਕਹਿੰਦੀ ਵੀ ਚੱਲ ਮੈਂ ਤੇਰੇ ਭਰਾ ਨਾਲ ਗੱਲ ਕਰਕੇ ਵੀ ਜਦੋਂ ਮੈਂ ਗਈ ਆਪਣੇ ਪੇਕੀ ਮੈਂ ਜ਼ਰੂਰ ਗੱਲ ਕਰੂੰਗੀ। ਨੰਜੋ ਆ ਜਿਹੜੀ, ਉਹ ਆਪਣੇ ਘਰ ਵਾਲੇ ਪਾਲੇ ਨਾਲ ਗੱਲ ਕਰਦੀ ਆ ਤੇ ਕਹਿੰਦੀ ਆ ਕਿ ਚਰਨਾ, ਜੇ ਆਪਾਂ ਚਰਨੇ ਨੂੰ ਇਹਦਾ ਚੰਨੋ ਦਾ ਰਿਸ਼ਤਾ ਕਰਾ ਦਈਏ ਤਾਂ ਵਧੀਆ, ਅਸੀਂ ਦੋਨੋਂ ਭੈਣਾਂ ਇੱਕ ਥਾਂ ਹੋ ਜਾਵਾਂਗੇ। ਉਹ ਕਹਿੰਦਾ ਠੀਕ ਹੈ, ਵੀ ਜਿੱਦੇ ਵੀ ਆਪਾਂ ਕਦੇ ਗਏ, ਆਪਾਂ ਗੇੜਾ ਮਾਰਿਆ ਹਨਾ ਤੇਰੇ ਪੇਕੇ, ਤਾਂ ਆਪਾਂ ਗੱਲ ਕਰਾਂਗੇ। ਚਲੋ ਨੰਜੋ ਦੇ ਹਨਾ ਇੱਕ ਬੇਟੀ ਹੋ ਜਾਂਦੀ ਆ, ਬੇਟੀ ਜਨਮ ਲੈਂਦੀ ਆ। ਤੇ ਉਸ ਤੋਂ ਬਾਅਦ ਚੰਨੋ ਇੱਕ ਮਹੀਨਾ ਰਹਿੰਦੀ ਆ। ਇੱਕ ਮਹੀਨੇ ਬਾਅਦ ਚੰਨੋ ਦਾ ਪਿਓ ਉਹਨੂੰ ਲੈਣ ਆਉਂਦਾ, ਤਾਂ ਨੰਜੋ ਆਪਣੇ ਪਿਓ ਕੋਲ ਚਰਨੇ ਨਾਲ ਨੰਜੋ ਦੇ ਰਿਸ਼ਤੇ ਬਾਰੇ ਗੱਲ ਕਰਦੀ ਆ। ਤੇ ਉਹ ਕਹਿੰਦਾ ਵੀ ਦੇਖ ਲਾ ਪੁੱਤ, ਤੁਹਾਡੀ ਤਾਈ ਦਾ ਸੁਭਾਅ ਜਿਹੜਾ ਬਾਹਲਾ ਅੱਥਰਾ ਗਾ। ਤਾਂ ਨੰਜੋ ਕਹਿੰਦੀ ਵੀ ਜਦੋਂ ਹਨਾ ਤਾਏ ਦਾ ਤੇ ਉਹਦੇ ਪੁੱਤ ਦਾ ਸੁਭਾਅ ਚੰਗਾ, ਆਪਾਂ ਕੀ ਲੈਣਾ, ਵੀ ਬੁੜੀਆਂ ਦੀ ਤਾਂ ਆਦਤ ਹੀ ਹੁੰਦੀ ਆ। ਉਹ ਕਹਿੰਦਾ ਵੀ ਚੱਲ ਮੈਂ ਤੇਰੀ ਮਾਂ ਨਾਲ ਰਾਏ ਕਰੂੰਗਾ, ਫਿਰ ਆਪਾਂ ਕਰਦੇ ਆਂ ਗੱਲ, ਤੇ ਤੂੰ ਇਧਰੋਂ ਇਹਨਾਂ ਨਾਲ ਗੱਲ ਕਰ ਲੈ। ਤੇ ਨੰਜੋ ਕਹਿੰਦੀ ਠੀਕ ਆ। ਨੰਜੋ ਪਾਲੇ ਨੂੰ ਕਹਿੰਦੀ ਆ ਕਿ ਤੂੰ ਤਾਏ ਨਾਲ ਗੱਲ ਕਰ, ਤੇ ਪਾਲਾ ਗਾ ਚਰਨੇ ਨਾਲ ਤੇ ਉਹਦੇ ਪਿਓ ਨਾਲ ਗੱਲ ਕਰਦਾ। ਤੇ ਬੰਤਾ ਕਹਿੰਦਾ ਵੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਨਾ, ਵੀ ਆਪਣੀ ਜਿਹੜੀ ਰਿਸ਼ਤੇਦਾਰੀ ਆ ਉਹ ਗੂੜ੍ਹੀ ਹੋ ਜਾਊਗੀ। ਪਰ ਜਦੋਂ ਇਹ ਗੱਲ ਅਮਰੋ ਨੂੰ ਪਤਾ ਲੱਗਦੀ ਆ ਤਾਂ ਅਮਰੋ ਕਹਿੰਦੀ ਵੀ ਮੈਂ ਇਹ ਰਿਸ਼ਤਾ ਨਹੀਂ ਹੋਣ ਦਿੰਦੀ ਹੈਗੀ, ਮੈਂ ਨਹੀਂ ਸ਼ਰੀਕ ਦੀ ਨੂੰਹ ਨੂੰ ਆਪਦੇ ਘਰੇ ਵਾੜਦੀ, ਨੂੰਹ ਦੀ ਭੈਣ ਨੂੰ, ਵੀ ਇਹਨਾਂ ਦਾ ਤਾਂ ਮੇਰੇ ਘਰ ਤੇ ਰਾਜ ਹੋ ਜੂ, ਮੇਰਾ ਪੁੱਤ ਤਾਂ ਹੁਣੀ ਉਹਨਾਂ ਦਾ ਪਾਣੀ ਭਰਦਾ। ਕਦੇ ਜਦੋਂ ਨੰਜੋ ਕੱਪੜੇ ਧੋਂਦੀ ਆ ਉਹਨੂੰ ਪਾਣੀ ਗੇੜ ਗੇੜ ਦਿੰਦਾ, ਕਦੇ ਉਹਦੇ ਪੈਂਦ ਸਿਰਹਾਣੇ ਬਹਿੰਦਾ ਜਾ ਕੇ, ਫਿਰ ਤਾਂ ਇਹਨੇ ਮੇਰੀ ਬਾਤ ਹੀ ਨਹੀਂ ਪੁੱਛਣੀ। ਤੇ ਚਰਨਾ ਜਿਹੜਾ ਉਹ ਆਪਣੀ ਭੈਣਾਂ ਕੋਲ ਚਲਿਆ ਜਾਂਦਾ। ਆਪਣੀਆਂ ਭੈਣਾਂ ਦੋਨੇ ਇੱਕ ਥਾਂ ਵਿਆਹੀਆਂ ਹੁੰਦੀਆਂ, ਉਹਦੀਆਂ ਦੋਨੋਂ ਵੱਡੀਆਂ ਭੈਣਾਂ, ਤੇ ਉਹਨਾਂ ਨੂੰ ਕਹਿੰਦਾ ਕਿ ਨੰਜੋ ਭਾਬੀ ਆਪਣੀ ਭੈਣ ਦਾ ਰਿਸ਼ਤਾ ਕਰਾਉਂਦੀ ਆ ਮੈਨੂੰ, ਤੇ ਮੈਂ ਵੀ ਚਾਹੁੰਨਾ ਵੀ ਮੈਂ ਚੰਨੋ ਨਾਲ ਵਿਆਹ ਕਰਵਾਵਾਂ, ਪਰ ਮਾਂ ਨਹੀਂ ਮੰਨਦੀ। ਉਹ ਕਹਿੰਦੀਆਂ ਵੀ ਮਾਂ ਨੂੰ ਅਸੀਂ ਆਪੇ ਮਨਾ ਲਾਂਗੇ, ਤੂੰ ਫਿਕਰ ਨਾ ਕਰ, ਵੀ ਰੱਖੜੀ ਵੇਲੇ ਅਸੀਂ ਆਵਾਂਗੇ, ਉਦੋਂ ਗੱਲ ਕਰਦੇ ਆਂ। ਚਲੋ ਚਰਨਾ ਵਾਪਸ ਮੁੜ ਆਉਂਦਾ ਹਨਾ। ਅਗਲੇ ਮਹੀਨੇ ਰੱਖੜੀ ਹੁੰਦੀ ਆ ਤੇ ਚਰਨੇ ਦੀਆਂ ਦੋਨੋਂ ਭੈਣਾਂ ਜਦੋਂ ਰੱਖੜੀ ਬੰਨ੍ਹਣ ਆਉਂਦੀਆਂ ਤੇ ਉਹ ਆਪਣੇ ਪਿਓ ਨੂੰ ਕਹਿੰਦੀਆਂ ਕਿ ਜਦੋਂ ਪਾਲਾ ਵੀਰ ਆਪਦੀ ਸਾਲੀ ਦਾ ਰਿਸ਼ਤਾ ਕਰਾਉਂਦਾ ਚਰਨੇ ਨੂੰ, ਤਾਂ ਆਪਾਂ ਨੂੰ ਹੋਰ ਕੀ ਚਾਹੀਦਾ, ਵੀ ਆਪਾਂ ਰਿਸ਼ਤਾ ਕਰ ਲੈਂਦੇ ਆ। ਅਮਰੋ ਕਹਿੰਦੀ ਵੀ ਜੇ ਉਹ ਵਿਆਹ ਕੇ ਆਈ ਤਾਂ ਮੈਂ ਕੁਛ ਖਾ ਕੇ ਮਰ ਜੂੰ। ਬੰਤਾ ਕਹਿੰਦਾ ਵੀ ਤੂੰ ਜਿੱਦੇ ਦੀ ਆਈ ਆ, ਤੂੰ ਹਰੇਕ ਗੱਲ ਤੇ ਇਹੀ ਕਹਿਣੀ ਆ ਵੀ ਮੈਂ ਕੁਛ ਖਾ ਕੇ ਮਰ ਜੂੰ, ਤੂੰ ਮਰਦੀ ਮਰ, ਵੀ ਮੈਂ ਤਾਂ ਆਪਣੇ ਪੁੱਤ ਦਾ ਵਿਆਹ ਉੱਥੇ ਹੀ ਕਰੂੰ। ਤੇ ਅਮਰੋ ਸਮਝ ਜਾਂਦੀ ਆ ਵੀ ਮੇਰਾ ਕੋਈ ਜ਼ੋਰ ਨਹੀਂ ਚੱਲਦਾ ਹਨਾ, ਅਮਰੋ ਚੁੱਪ ਕਰ ਜਾਂਦੀ ਆ।
ਉਧਰੋਂ ਨੰਜੋ ਆਪਣੇ ਪੇਕੇ ਜਾਂਦੀ ਆ ਹਨਾ, ਆਪਦੇ ਘਰ ਵਾਲੇ ਨਾਲ ਆਪਣੇ ਭਰਾ ਦੇ ਰੱਖੜੀ ਬੰਨਣ, ਤੇ ਉੱਥੇ ਜਾ ਕੇ ਹਨਾ ਮਤਲਬ ਗੱਲ ਕਰਦੀ ਆ। ਤੇ ਇਧਰੋਂ ਚਰਨੇ ਦੀਆਂ ਭੈਣਾਂ ਨੇ ਆਪਣੀ ਭਰਜਾਈ ਨੂੰ ਇਹੀ ਕਹਿ ਕੇ ਤੋਰਿਆ ਸੀ ਕਿ ਅਸੀਂ ਤੇਰੇ ਆਈ ਤੋਂ ਜਾਵਾਂਗੀਆਂ, ਤੂੰ ਰਿਸ਼ਤੇ ਦੀ ਗੱਲ ਪੱਕੀ ਕਰੇ ਆਈ ਤੇ ਸ਼ਗਨ ਵੀ ਦੇ ਆਈ। ਚਲੋ ਨੰਜੋ ਤੇ ਪਾਲਾ ਹਨਾ ਚੰਨੋ ਦੇ ਰਿਸ਼ਤੇ ਦੀ ਗੱਲ ਚਰਨੇ ਨਾਲ ਪੱਕੀ ਕਰੇ ਆਉਂਦੇ ਆ। ਉਹਨਾਂ ਨੂੰ ਗੁੜ ਤੇ ਖੰਮਣੀ ਲਪੇਟ ਕੇ ਤੇ ਸ਼ਗਨ ਆ ਜਿਹੜਾ ਉਹ ਦੇ ਦਿੱਤਾ ਜਾਂਦਾ ਤੇ ਉਹ ਦੇ ਆਉਂਦੇ ਆ। ਤੇ ਆ ਕੇ ਉਹ ਵਧਾਈਆਂ ਦਿੰਦੀਆਂ ਨੇ ਵੀ ਚਲੋ ਅੱਜ ਤੋਂ ਬਾਅਦ ਚਰਨਾ ਮੇਰੀ ਭੈਣ ਨਾਲ ਮੰਗਿਆ ਗਿਆ। ਤੇ ਅਮਰੋ ਆ ਜਿਹੜੀ ਉਹ ਰੌਲਾ ਪਾਉਂਦੀ ਆ, ਪਰ ਉਹ ਦੋਨੋਂ ਭੈਣਾਂ ਕਹਿੰਦੀਆਂ ਵੀ ਦੇਖ ਮਾਂ, ਤੂੰ ਸੁੱਖਾਂ ਸੁੱਖ ਕੇ ਲਿਆ ਪੁੱਤ, ਵੀ ਤੂੰ ਐਂ ਨਾ ਕਰ, ਵੀ ਇਹ ਰਿਸ਼ਤਾ ਜਿਹੜਾ ਪੂਰ ਚੜ੍ਹ ਜਾਣ ਦੇ। ਅਮਰੋ ਕੁਝ ਟਾਈਮ ਤਾਂ ਚੁੱਪ ਰਹਿੰਦੀ ਆ। ਅਮਰੋ ਕੋਸ਼ਿਸ਼ ਕਰਦੀ ਆ ਹਨਾ ਵੀ ਇਸ ਰਿਸ਼ਤੇ ਨੂੰ ਕਿਵੇਂ ਤੁੜਵਾਇਆ ਜਾਵੇ। ਤੇ ਚਰਨੇ ਤੇ ਚੰਨੋ ਦਾ ਵਿਆਹ ਜਿਹੜਾ ਉਹ 6 ਮਹੀਨਿਆਂ ਬਾਅਦ ਹੋਣਾ ਤੈਅ ਹੋਇਆ ਸੀਗਾ, ਕਿਉਂਕਿ ਚੰਨੋ ਦਾ ਪਿਓ ਕਹਿੰਦਾ ਵੀ ਹੁਣ ਇਹ ਮੇਰੀ ਵੱਡੀ ਕੁੜੀ ਦਾ ਪਹਿਲਾਂ ਮੈਂ ਵਿਆਹ ਕੀਤਾ, ਫਿਰ ਉਹਦਾ ਜਾਪਾ ਆ ਗਿਆ, ਵੀ ਜ਼ਿਮੀਂਦਾਰਾਂ ਦੀ ਇੰਨੀ ਕਿੰਨੀ ਕੁ ਆਮਦਨ ਹੁੰਦੀ ਆ, ਵੀ ਮੈਂ ਵਿਆਹ ਜੋਗਾ ਥੋੜ੍ਹੇ ਚਾਰ ਪੈਸੇ ਜੋੜ ਲਾਂ। ਚਲੋ ਉਸ ਤੋਂ ਬਾਅਦ ਇੱਕ ਦਿਨ ਨਾ ਪਾਲਾ ਕਿਤੇ ਇੱਧਰ ਬਾੜੇ ਵਿੱਚ ਦੀ ਲੰਘਿਆ ਜਾਂਦਾ ਸੀ ਸਾਈਕਲ ਤੇ, ਤੇ ਉਹਦਾ ਨਾ ਸਾਈਕਲ ਆ ਜਿਹੜਾ ਉਹ ਬੇਕਾਬੂ ਹੋ ਜਾਂਦਾ ਤੇ ਉੱਥੇ ਅਮਰੋ ਦੀਆਂ ਪਾਥੀਆਂ ਪੱਥੀਆਂ ਪਈਆਂ ਹੁੰਦੀਆਂ, ਉਹ ਪਾਥੀਆਂ ਢਹਿ ਜਾਂਦੀਆਂ ਉਹ ਤੋਂ, ਤੇ ਅਮਰੋ ਨੂੰ ਬਹਾਨਾ ਮਿਲ ਜਾਂਦਾ ਤੇ ਉਹ ਪਾਲੇ ਦੇ ਗਲ ਪੈ ਜਾਂਦੀ ਆ, ਉਹਨੂੰ ਗਾਲਾਂ ਦੇਣ ਲੱਗ ਜਾਂਦੀ ਆ। ਤੇ ਗਾਲਾਂ ਦਿੰਦੀ ਦਿੰਦੀ ਕੰਧ ਉੱਤੋਂ ਦੀ ਕਹਿੰਦੀ ਵੀ ਤੇਰੀ ਸਾਲੀ ਦਾ ਰਿਸ਼ਤਾ ਮੈਂ ਨਹੀਂ ਲੈਂਦੀ, ਮੈਂ ਨਹੀਂ ਤੁਹਾਡਾ ਸ਼ਰੀਕਾਂ ਦੇ ਹੱਥੋਂ ਸਾਕ ਲੈਂਦੀ, ਤੇ ਤੁਸੀਂ ਤਾਂ ਮੇਰੇ ਤੇ ਔਖੇ ਹੁੰਨੇ ਹੋ, ਮੇਰਾ ਜਵਾਬ ਆ। ਇਹ ਗੱਲ ਸੁਣ ਕੇ ਪਾਲਾ ਤੇ ਨੰਜੋ ਆ ਜਿਹੜੇ ਉਹ ਚਿੰਤਾ ਕਰਦੇ ਆ ਹਨਾ। ਤੇ ਚਰਨੇ ਨੂੰ ਆਏ ਨੂੰ ਸ਼ਾਮ ਨੂੰ ਅਮਰੋ ਕਹਿ ਦਿੰਦੀ ਆ ਵੀ ਮੈਂ ਰਿਸ਼ਤੇ ਨੂੰ ਜਵਾਬ ਦੇਤਾ, ਵੀ ਚੰਨੋ ਨਾਲ ਤੇਰਾ ਵਿਆਹ ਨਹੀਂ ਹੋਣ ਦਿੰਦੀ। ਤੇ ਚਰਨਾ ਫਿਕਰ ਕਰਦਾ, ਆਪਣੇ ਪਿਓ ਨੂੰ ਕਹਿੰਦਾ, ਤੇ ਉਹਦਾ ਪਿਓ ਕਹਿੰਦਾ ਵੀ ਇਹ ਤਾਂ ਬਾਹਲੀ ਅੱਥਰੀ ਜਨਾਨੀ ਆ, ਵੀ ਇਹਦੇ ਨਾਲ ਮੈਂ ਕੱਟਿਆ ਮੈਨੂੰ ਹੀ ਪਤਾ, ਵੀ ਕੋਈ ਨਾ ਪਰ ਤੂੰ ਫਿਕਰ ਨਾ ਕਰ। ਚਰਨਾ ਆਪਣੀ ਭਰਜਾਈ ਨੰਜੋ ਕੋਲੇ ਜਾਂਦਾ ਤੇ ਕਹਿੰਦਾ ਕਿ ਭਾਬੀ, ਮੇਰੀ ਮਾਂ ਦੇ ਪਿੱਛੇ ਲੱਗ ਕੇ ਕਿਤੇ ਪੇਕਿਆਂ ਨੂੰ ਨਾ ਜਵਾਬ ਨਾ ਦੇ ਦੀਂ, ਕੋਈ ਨਾ ਵਿਆਹ ਤਾਂ ਮੈਂ ਕਰਾਊਂਗਾ, ਚੰਨੋ ਨਾਲ ਹੀ ਕਰਾਊਂਗਾ, ਜੋ ਮਰਜ਼ੀ ਹੋ ਜੇ। ਨੰਜੋ ਕਹਿੰਦੀ ਵੀ ਦੇਖ ਚਰਨਿਆ, ਕਿਤੇ ਮੇਰੀ ਭੈਣ ਕਰਕੇ ਹਨਾ ਆਪਦੇ ਮਾਂ ਪਿਓ ਨਾਲ ਫਰਕ ਨਾ ਪਾ ਲਈਂ, ਵੀ ਨਾਲੇ ਤਾਈ ਦਾ ਸੁਭਾਅ ਇੰਨਾ ਅੱਥਰਾ ਵੀ ਇਹਨੇ ਤਾਂ ਮੇਰੀ ਭੈਣ ਦੇ ਪੈਰ ਹੀ ਨਹੀਂ ਲੱਗਣ ਦੇਣੇ। ਉਹ ਕਹਿੰਦਾ ਵੀ ਜਦੋਂ ਅਸੀਂ ਦੋਨੇ ਸਹਿਮਤ ਆ, ਮਾਂ ਨੂੰ ਕੀ ਕਹਿਣਾ, ਵੀ ਤੂੰ ਫਿਕਰ ਨਾ ਕਰ, ਮੈਂ ਖਿਆਲ ਰੱਖੂੰਗਾ ਚੰਨੋ ਦਾ। ਚੱਲ ਨੰਜੋ ਆ ਜਿਹੜੀ ਉਹ ਚੁੱਪ ਕਰ ਜਾਂਦੀ ਆ। ਉਸ ਤੋਂ ਬਾਅਦ ਅਮਰੋ ਆ ਜਿਹੜੀ ਆਪਣੀ ਛੋਟੀ ਧੀ ਗਿੰਦੋ ਕੋਲ ਜਾਂਦੀ ਆ ਤੇ ਗਿੰਦੋ ਉੱਥੇ ਹੀ ਆਪਣੀ ਮਾਂ ਨੂੰ ਕਹਿੰਦੀ ਆ ਵੀ ਤੇਰੇ ਕੋਲੇ ਹੁਣ ਵਧੀਆ ਮੌਕਾ, ਤੂੰ ਭਾਬੀ ਨੂੰ ਰਿਸ਼ਤੇ ਨੂੰ ਜਵਾਬ ਦੇਤਾ, ਵੀ ਮੇਰੀ ਗਵਾਂਢਣ ਦੀ ਭਤੀਜੀ ਦਾ ਰਿਸ਼ਤਾ ਤੂੰ ਚਰਨੇ ਨੂੰ ਲੈ ਲਾ। ਤੇ ਉੱਥੇ ਗਈ ਹੀ ਅਮਰੋ ਪੱਕ ਠੱਕ ਕਰ ਆਉਂਦੀ ਆ। ਉਸ ਟਾਈਮ 'ਚ ਨਾ ਰਿਸ਼ਤੇ ਆ ਜਿਹੜੇ ਇਦਾਂ ਹੀ ਬਿਨਾਂ ਮੁੰਡੇ ਕੁੜੀ ਨੂੰ ਵਿਖਾਏ ਪੱਕੇ ਕਰ ਦਿੱਤੇ ਜਾਂਦੇ ਸੀ। ਗਿੰਦੋ ਦੀ ਗਵਾਂਢਣ ਸੀ ਜਿਹੜੀ, ਉਹ ਗਿੰਦੋ ਨਾਲ ਉਹਦੀ ਵਾਹਵਾ ਬਣਦੀ ਸੀ ਤੇ ਉਹਨੇ ਆਪਣੀ ਭਤੀਜੀ ਦਾ ਰਿਸ਼ਤਾ ਜਿਹੜਾ ਚਰਨੇ ਨੂੰ ਦੇਤਾ। ਤੇ ਜਦੋਂ ਅਮਰੋ ਆਉਂਦੀ ਆ, ਅਮਰੋ ਪਤਾਸੇ ਲੈ ਕੇ ਆਉਂਦੀ ਆ ਤੇ ਆਪਣੀ ਜਠਾਣੀ ਦਰਾਣੀ ਦੇ ਘਰ ਜਾਂਦੀ ਆ ਪ੍ਰੀਤੋ ਦੇ, ਤੇ ਪ੍ਰੀਤੋ ਨੂੰ ਜਾ ਕੇ ਕਹਿੰਦੀ ਆ ਵੀ ਲੈ ਮੈਂ ਆਪਣਾ ਪੁੱਤ ਮੰਗ ਲਿਆ। ਨੰਜੋ ਇਹ ਸੁਣ ਕੇ ਹੈਰਾਨ ਰਹਿ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀ ਚਾਚੀ ਤਾਈ, ਤੂੰ ਐਂ ਕਿਵੇਂ ਮੁੰਡਾ ਮੰਗ ਲਿਆ, ਵੀ ਚਰਨਾ ਤਾਂ ਮੇਰੀ ਭੈਣ ਨਾਲ ਮੰਗਿਆ ਹੋਇਆ ਸੀ। ਕਹਿੰਦੀ ਮੈਂ ਤੈਨੂੰ ਕਹਿ ਤਾਂ ਦਿੱਤਾ ਸੀ ਵੀ ਜਵਾਬ ਆ, ਮੈਂ ਨਹੀਂ ਉਹ ਰਿਸ਼ਤਾ ਲੈਂਦੀ, ਮੈਂ ਤਾਂ ਹੁਣ ਸ਼ਗਨ ਕਰੇ ਆਈ।
ਤਾਂ ਨੰਜੋ ਆ ਜਿਹੜੀ ਉਹ ਫਿਕਰ 'ਚ ਹੋ ਜਾਂਦੀ ਆ। ਤੇ ਸ਼ਾਮ ਨੂੰ ਜਦੋਂ ਚਰਨਾ ਖੇਤੋਂ ਆਉਂਦਾ ਤੇ ਉਹਨੂੰ ਉਹਦੀ ਮਾਂ ਕਹਿੰਦੀ ਆ ਵੀ ਤੇਰਾ ਰਿਸ਼ਤਾ ਮੈਂ ਤੇਰੀ ਭੈਣ ਦੀ ਗੁਆਂਢਣ ਦੀ ਭਤੀਜੀ ਨਾਲ ਕਰਤਾ। ਤਾਂ ਚਰਨਾ ਜਿਹੜਾ ਉਹ ਲੋਹਾ ਲਾਖਾ ਹੋ ਜਾਂਦਾ ਤੇ ਕਹਿੰਦਾ ਫਿਰ ਮੈਂ ਨਹੀਂ ਵਿਆਹ ਕਰਾਉਂਦਾ, ਤੂੰ ਵਿਆਹ ਲਈ ਜਿਹਨੂੰ ਵਿਆਹ ਕੇ ਲਿਆਉਣਾ, ਮੈਂ ਤਾਂ ਘਰ ਛੱਡ ਕੇ ਜਾਊਂ। ਘਰ ਦੇ ਵਿੱਚ ਵਾਹਵਾ ਕਲੇਸ਼ ਹੁੰਦਾ ਤੇ ਚਰਨਾ ਫਿਰ ਆਪਣੇ ਭਰਾ ਤੇ ਭਰਜਾਈ ਕੋਲ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੇਰੀ ਮਾਂ ਦੀ ਗੱਲ ਸੁਣ ਕੇ ਤੁਸੀਂ ਰਿਸ਼ਤੇ ਨੂੰ ਜਵਾਬ ਨਾ ਦੇ ਦਿਓ, ਵੀ ਮੈਂ ਵਿਆਹ ਕੇ ਤਾਂ ਚੰਨੋ ਹੀ ਲਿਆਉਣੀ ਆ। ਫਿਰ ਚਰਨਾ ਇਹ ਸੋਚਦਾ ਵੀ ਹੁਣ ਮਾਂ ਨੂੰ ਕਿਵੇਂ ਹਨਾ ਮੈਂ ਲੋਟ ਕਰਾਂ। ਫਿਰ ਉਹ ਆਪਣੀਆਂ ਭੈਣਾਂ ਕੋਲ ਜਾਂਦਾ, ਭੈਣਾਂ ਨੂੰ ਜਾ ਕੇ ਸਾਰੀ ਗੱਲ ਦੱਸਦਾ ਤੇ ਭੈਣਾਂ ਨੂੰ ਦੋਨਾਂ ਨੂੰ ਨਾਲ ਹੀ ਲੈ ਆਉਂਦਾ। ਉਹਦੀਆਂ ਦੋਨੇ ਭੈਣਾਂ ਆਉਂਦੀਆਂ ਤੇ ਆਪਣੀ ਮਾਂ ਨੂੰ ਕਹਿੰਦੀਆਂ ਵੀ ਮਾਂ, ਤੈਨੂੰ ਸ਼ਰਮ ਚਾਹੀਦੀ ਆ ਵੀ ਆਪਣੀ ਜ਼ਬਾਨ ਕੀਤੀ ਹੋਈ ਆ ਤੇ ਤੂੰ ਐਂ ਕਿਵੇਂ ਗਿੰਦੋ ਦੀ ਭਰਜਾਈ, ਗਿੰਦੋ ਦੀ ਗੁਆਂਢਣ ਦੀ ਭਤੀਜੀ ਨਾਲ ਹਨਾ ਇਹਦਾ ਰਿਸ਼ਤਾ ਕਰ ਸਕਦੀ ਆ? ਆਪਾਂ ਨੂੰ ਕੀ ਪਤਾ ਵੀ ਉਹੇ ਜਿਹੀ ਗਿੰਦੋ ਆ, ਤੇਰੇ ਵਰਗੀ ਆ, ਲਾਈ ਲੱਗ, ਵੀ ਹਰੇਕ ਗੱਲ 'ਚ ਤੇਰੇ ਪਿੱਛੇ ਲੱਗਦੀ ਆ। ਤਾਂ ਅਮਰੋ ਕਹਿੰਦੀ ਵੀ ਉਹੀ ਤਾਂ ਮੇਰੀ ਧੀ ਆ, ਮੇਰੀ ਉਹੀ ਤਾਂ ਗੱਲ ਸੁਣਦੀ ਆ, ਤੁਸੀਂ ਤਾਂ ਦੋਨੇ ਤਾਈ ਦੀ ਕੁੱਛੜ ਚੋਂ ਨਹੀਂ ਨਿਕਲਦੀਆਂ। ਚਲ ਉਹਨਾਂ 'ਚ ਵਾਹਵਾ ਬਹਿਸ ਹੁੰਦੀ ਆ ਤੇ ਦੋਨੋਂ ਹਨਾ ਜਿਹੜੀਆਂ ਉਹ ਗਿੰਦੋ ਨੂੰ ਸੁਨੇਹਾ ਲਾਉਂਦੀਆਂ। ਗਿੰਦੋ ਤੇ ਉਹਦੇ ਘਰ ਵਾਲਾ ਆ ਜਾਂਦੇ ਆ ਤੇ ਉਹ ਗਿੰਦੋ ਨੂੰ ਕਹਿੰਦੀਆਂ ਵੀ ਤੈਨੂੰ ਪਤਾ ਸੀ ਨਾ ਆਪਣਾ ਭਰਾ ਮੰਗਿਆ ਹੋਇਆ, ਵੀ ਤੂੰ ਐਂ ਕਿਵੇਂ ਰਿਸ਼ਤਾ ਕਰਤਾ? ਤਾਂ ਗਿੰਦੋ ਦੇ ਘਰ ਵਾਲਾ ਜਿਹੜਾ ਕੈਲਾ, ਉਹ ਕਹਿੰਦਾ ਕਿ ਮੈਂ ਪੂਰਾ ਸਾਥ ਦੇਊਂਗਾ ਚਰਨੇ ਦਾ ਤੇ ਬਾਪੂ ਦਾ, ਮੈਂ ਇਹਦੇ ਪਿੱਛੇ ਨਹੀਂ ਲੱਗਦਾ। ਤੇ ਉਹ ਆਪਣੀਆਂ ਸਾਲੀਆਂ ਨੂੰ ਕਹਿੰਦਾ ਕਿ ਇਹ ਸਾਰਾ ਦਿਨ ਉਸ ਗੁਆਂਢਣ ਕੋਲ ਬੈਠੀ ਚੁਗਲੀਆਂ ਕਰਦੀ ਰਹਿੰਦੀ ਹੈ ਸਾਰੇ ਪਿੰਡ ਦੀਆਂ, ਉਹ ਗੁਆਂਢਣ ਤਾਂ ਮੇਰੇ ਘਰੋਂ ਹੁਣ ਨਹੀਂ ਜਾਂਦੀ ਤੇ ਜੇ ਰਿਸ਼ਤਾ ਕਰਾਤਾ ਉਹਨੇ ਤਾਂ ਮੇਰੇ ਘਰ ਤੇ ਕਬਜ਼ਾ ਹੀ ਕਰ ਲੈਣਾ, ਵੀ ਇਹ ਤਾਂ ਮੈਨੂੰ ਪਹਿਲਾਂ ਨਹੀਂ ਰੋਟੀ ਪਾਣੀ ਦਿੰਦੀ ਟਾਈਮ ਨਾਲ, ਵੀ ਮੈਂ ਵੀ ਇਹ ਰਿਸ਼ਤਾ ਲੈ ਕੇ ਰਾਜੀ ਨਹੀਂ। ਫਿਰ ਉਸ ਤੋਂ ਬਾਅਦ ਜਿਹੜੀਆਂ ਚਰਨੇ ਦੀਆਂ ਵੱਡੀਆਂ ਭੈਣਾਂ ਉਹ ਨੰਜੋ ਨੂੰ ਕਹਿੰਦੀਆਂ ਕਿ ਤੂੰ ਆਪਣੇ ਪਿਓ ਨੂੰ ਕਹਿ ਵੀ ਵਿਆਹ ਦੇ ਦੇ। ਉਹ ਕਹਿੰਦੀ ਵੀ ਹਜੇ ਤਾਂ ਦਾਜ ਦਾ ਸਮਾਨ ਨਹੀਂ ਇਕੱਠਾ ਹੋਇਆ। ਤਾਂ ਉਹ ਕਹਿੰਦੀਆਂ ਕਿ ਦਾਜ ਦੂਜ ਨੂੰ ਰਹਿਣ ਦੇ, ਵੀ ਸਾਨੂੰ ਦਾਜ ਨਹੀਂ ਚਾਹੀਦਾ, ਬਸ ਆਪਾਂ ਵਿਆਹ ਕਰ ਲਈਏ। ਚਲੋ ਉਹਨਾਂ ਦੇ ਕਹਿਣ ਤੇ ਨੰਜੋ ਤੇ ਪਾਲਾ ਉਹਦੇ ਪਾਲੇ ਦੇ ਸਹੁਰੇ ਜਾਂਦੇ ਆ ਤੇ ਵਿਆਹ ਦਾ ਦਿਨ ਕਢਾ ਲਿਆਉਂਦੇ ਆ। 15 ਦਿਨ ਬਾਅਦ ਵਿਆਹ ਰੱਖਿਆ ਜਾਂਦਾ। ਇੱਧਰੋਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਅਮਰ ਤੇ ਗਿੰਦੋ ਆ ਜਿਹੜੀਆਂ ਉਹ ਬੁੜਬੁੜ ਕਰਦੀਆਂ ਨੇ ਵੀ ਸਾਡੀ ਜ਼ਬਾਨ ਬੇਜ਼ਬਾਨ ਹੁੰਦੀ ਆ। ਤਾਂ ਫਿਰ ਬੰਤਾ, ਕੈਲਾ ਤੇ ਦੋਨੇ ਵੱਡੀਆਂ ਭੈਣਾਂ ਜਿਹੜੀਆਂ ਉਹ ਏਕਾ ਕਰ ਲੈਂਦੇ ਆ। ਉਹ ਕਹਿੰਦੇ ਵੀ ਪਹਿਲਾਂ ਤਾਂ ਸਾਡੀ ਜ਼ਬਾਨ ਕੀਤੀ ਹੋਈ ਆ, ਤੂੰ ਸਾਨੂੰ ਬੇਜ਼ਬਾਨਾ ਕਰਦੀ ਆ। ਚਲੋ ਭਾਈ 15 ਦਿਨ ਬਾਅਦ ਵਿਆਹ ਹੁੰਦਾ ਤੇ ਦੋਨੇ ਭੈਣਾਂ ਆਪਣੇ ਭਰਾ ਦੇ ਵਿਆਹ ਦੀ ਤਿਆਰੀ ਲੱਗ ਜਾਂਦੀਆਂ ਤੇ ਆਪਣੀ ਮਾਂ ਨੂੰ ਸਮਝਾਉਂਦੀਆਂ ਵੀ ਮਾਂ, ਤੇਰਾ ਇੱਕੋ ਇੱਕ ਪੁੱਤ ਆ ਹਨਾ, ਵੀ ਤੂੰ ਸੁੱਖਾਂ ਸੁੱਖ ਕੇ ਲਿਆ ਤੇ ਵੀ ਹੁਣ ਤੂੰ ਕਲੇਸ਼ ਨਾ ਕਰ। ਚੱਲ ਨਾ ਚਾਹੁੰਦੇ ਹੋਏ ਅਮਰੋ ਆ ਜਿਹੜੀ ਉਹ ਵਿਆਹ ਦੀ ਤਿਆਰੀ ਕਰਦੀ ਆ। ਹਲਵਾਈ ਆ ਜਾਂਦੇ ਆ, ਰਿਸ਼ਤੇਦਾਰ ਬੁਲਾਏ ਜਾਂਦੇ ਆ, ਅਮਰੋ ਦੇ ਪੇਕੇ ਆ ਜਾਂਦੇ ਆ, ਸਾਰਾ ਸ਼ਰੀਕਾ ਕਬੀਲਾ ਇਕੱਠਾ ਹੁੰਦਾ, ਸਾਰੇ ਪਿੰਡ ਨੂੰ ਨਿਉਂਦਾ ਦਿੱਤਾ ਜਾਂਦਾ। ਚਲੋ ਵਿਆਹ ਦਾ ਦਿਨ ਵੀ ਆ ਜਾਂਦਾ ਤੇ ਅਮਰੋ ਦੇ ਪੇਕੇ ਆ ਜਿਹੜੇ ਉਹ ਨੋਟ ਕਰਦੇ ਆ ਹਨਾ ਵੀ ਸਾਡੀ ਭੂਆ ਜਿਹੜੀ ਉਹ ਵਿਆਹ ਲਈ ਖੁਸ਼ ਨਹੀਂ। ਤੇ ਅਮਰੋ ਦੀਆਂ ਵੱਡੀਆਂ ਕੁੜੀਆਂ ਆਪਣੇ ਨਾਨਕਿਆਂ ਨੂੰ ਦੱਸਦੀਆਂ ਵੀ ਸਾਡੀ ਮਾਂ ਤਾਂ ਐਂ ਕਰਦੀ ਆ। ਤਾਂ ਅਮਰੋ ਦੀਆਂ ਭਰਜਾਈਆਂ ਕਹਿੰਦੀਆਂ ਵੀ ਇਹ ਕੁਆਰੀ ਹੁੰਦੀ ਵੀ ਐਂ ਸੀ, ਵੀ ਇਹ ਤਾਂ ਕਿਸੇ ਨਾਲ ਨਹੀਂ ਕੱਟੀ। ਚਲੋ ਇਦਾਂ ਗੱਲਾਂ ਬਾਤਾਂ ਕਰਦੇ ਆ ਤੇ ਅਗਲੇ ਦਿਨ ਬਰਾਤ ਆ ਜਿਹੜੀ ਜਾਂਦੀ ਆ। ਚਰਨਾ ਚੰਨੋ ਨੂੰ ਵਿਆਹ ਕੇ ਘਰ ਲੈ ਆਉਂਦਾ ਤੇ ਵਿਆਹ ਕੇ ਜਦੋਂ ਲਿਆਉਂਦਾ ਤੇ ਉਹਨੂੰ ਬਹੁਤ ਸੋਹਣੇ ਝੁਮਕੇ ਆ ਜਿਹੜੇ ਉਹ ਆਪਣੀਆਂ ਭੈਣਾਂ ਨਾਲ ਜਾ ਕੇ ਖਰੀਦ ਕੇ ਲਿਆਇਆ ਸੀ, ਉਹ ਉਹਨੂੰ ਮੂੰਹ ਦਿਖਾਈ ਦੇ ਪਾਉਂਦਾ। ਤੇ ਵਿਆਹ ਤੋਂ ਬਾਅਦ ਜਿਹੜੀਆਂ ਚਰਨੇ ਦੀਆਂ ਭੈਣਾਂ ਨੇ ਉਹ ਆਪਣੇ ਘਰ ਚਲੀਆਂ ਜਾਂਦੀਆਂ ਨੇ।
ਤੇ ਆਪਣੀ ਭਰਜਾਈ ਨੂੰ ਕਹਿ ਦਿੰਦੀ ਆ ਕਿ ਬੇਬੇ ਦਾ ਸੁਭਾਅ ਆ ਹਨਾ, ਵੀ ਜੇ ਬੇਬੇ ਤੈਨੂੰ ਕਿਸੇ ਗੱਲ ਤੋਂ ਟੋਕੂ ਤਾਂ ਤੂੰ ਬੋਲੀ ਨਾ। ਚੰਨੋ ਵੀ ਸਮਝ ਜਾਂਦੀ ਆ। ਹੌਲੀ ਹੌਲੀ ਅਮਰੋ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਦੀ ਆ। ਕਦੇ ਉਹ ਚੰਨੋ ਨੂੰ ਦਾਜ ਨਾ ਲੈ ਕੇ ਆਉਣ ਦੇ ਮਿਹਣੇ ਮਾਰਦੀ ਆ ਤੇ ਜਿਹੜੀ ਗਿੰਦੋ ਆ ਉਹ ਆਪਣੀ ਮਾਂ ਨੂੰ ਲੂਤੀ ਲਾ ਕੇ ਜਾਂਦੀ ਆ ਵੀ ਜਿਹੜੇ ਤੂੰ ਗਹਿਣੇ ਪਾਏ ਆ ਇਹਨੂੰ ਤੂੰ ਆਪਣੇ ਕਬਜ਼ੇ 'ਚ ਰੱਖੀ, ਵੀ ਇਹ ਤਾਂ ਦਾਜ ਤਾਂ ਲੈ ਕੇ ਨਹੀਂ ਆਈ। ਇਹ ਗੱਲਾਂ ਜਿਹੜੀਆਂ ਉਹ ਸਾਰੀਆਂ ਚਰਨਾ ਸੁਣ ਲੈਂਦਾ ਤੇ ਚਰਨਾ ਚੰਨੋ ਨੂੰ ਕਹਿੰਦਾ ਵੀ ਜਿਹੜੇ ਤੈਨੂੰ ਮੈਂ ਝੁਮਕੇ ਦਿੱਤੇ ਆ ਤੂੰ ਉਹ ਨਹੀਂ ਬੇਬੇ ਨੂੰ ਫੜਾਉਣੇ, ਬਾਕੀ ਜੇ ਗਹਿਣੇ ਮੰਗੂ ਤਾਂ ਤੂੰ ਕੋਈ ਨਾ ਫੜਾ ਦੀ। ਤੇ ਥੋੜੇ ਦਿਨਾਂ ਬਾਅਦ ਹੀ ਹਨਾ ਅਮਰੋ ਆ ਜਿਹੜੀ ਆਪਣੀ ਨੂੰਹ ਤੋਂ ਗਹਿਣੇ ਮੰਗ ਲੈਂਦੀ ਆ ਤੇ ਕਹਿੰਦੀ ਆ ਕਿ ਤੂੰ ਕਿਹੜਾ ਸੰਦੂਕ ਲੈ ਕੇ ਆਈ ਆ ਵੀ ਉਹ 'ਚ ਰੱਖ ਲੇਂਗੀ, ਮੈਂ ਆਪਣੇ ਸੰਦੂਕ 'ਚ ਸਾਂਭ ਦਿੰਨੀ ਆ। ਚੰਨੋ ਨੂੰ ਪਤਾ ਲੱਗ ਗਿਆ ਸੀ ਵੀ ਉਹਨੇ ਦੂਹਰਾ ਮਿਹਣਾ ਮਾਰਿਆ ਮੈਨੂੰ, ਪਰ ਚੰਨੋ ਆ ਜਿਹੜੀ ਉਹਨੇ ਗੱਲ ਨਹੀਂ ਗੋਲੀ, ਕਿਉਂਕਿ ਉਹਨੂੰ ਪਤਾ ਸੀ ਵੀ ਚਰਨਾ ਮੇਰਾ ਬਹੁਤ ਕਰਦਾ। ਉਹਨੇ ਚਰਨੇ ਦੇ ਦਿੱਤੇ ਹੋਏ ਝੁਮਕੇ ਆ ਜਿਹੜੇ ਉਹ ਨਹੀਂ ਦਿੱਤੇ ਤੇ ਦੂਜਾ ਸੋਨਾ ਆਪਣੀ ਸੱਸ ਨੂੰ ਫੜਾਤਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਅਮਰੋ ਚੰਨੋ ਦੇ ਹਰ ਇੱਕ ਕੰਮ 'ਚ ਨਗੋਚ ਕੱਢਦੀ, ਪਰ ਬੰਤਾ ਆਪਣੀ ਨੂੰਹ ਨੂੰ ਸਰਾਉਂਦਾ ਨਹੀਂ ਸੀ ਥੱਕਦਾ। ਉਹ ਕਹਿੰਦਾ ਸੀਗਾ ਵੀ ਮੈਂ ਤਾਂ ਜਿੱਦਾਂ ਦੀ ਚੰਨੋ ਆਈ ਆ ਉਦਣ ਦਾ ਰੱਜ ਕੇ ਰੋਟੀ ਖਾਣ ਲੱਗਿਆ, ਵੀ ਬਹੁਤ ਸਵਾਦ ਖਾਣਾ ਬਣਾਉਂਦੀ ਆ। ਚੰਨੋ ਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਤੇ ਚਲੋ ਹੌਲੀ ਹੌਲੀ ਸਮਾਂ ਹੋਰ ਲੰਘਿਆ ਤੇ ਚੰਨੋ ਦਾ ਪੈਰ ਭਾਰੀ ਨਾ ਹੋਇਆ। ਅਮਰੋ ਹੁਣ ਚੰਨੋ ਨੂੰ ਇਸ ਗੱਲ ਦੇ ਮਿਹਣੇ ਮਾਰਨ ਲੱਗ ਗਈ। ਇੰਨੇ ਨੂੰ ਚੰਨੋ ਦੀ ਭੈਣ ਜਿਹੜੀ ਵੱਡੀ ਨੰਜੋ, ਉਹਦੇ ਇੱਕ ਕੁੜੀ ਹੋਰ ਹੋ ਜਾਂਦੀ ਆ ਤੇ ਅਮਰੋ ਕੰਧ ਤੇ ਖੜ ਕੇ ਕਹਿੰਦੀ ਆ ਕਿ ਸ਼ਰੀਕਾਂ ਦੇ ਤਾਂ ਦੋ ਪੱਥਰ ਹੀ ਸਹੀ ਆਏ ਤਾਂ ਸਹੀ, ਮੈਨੂੰ ਤਾਂ ਇਹੋ ਜਿਹੀ ਬਾਂਝ ਲਿਆ ਕੇ ਦਿੱਤੀ ਆ ਜਿਹਨੇ ਮੈਨੂੰ ਪੱਥਰ ਵੀ ਨਹੀਂ ਦਿੱਤਾ। ਤੇ ਚੰਨੋ ਆ ਜਿਹੜੀ ਉਦਾਸ ਰਹਿਣ ਲੱਗ ਜਾਂਦੀ ਆ। ਉਹਨਾਂ ਦੇ ਵਿਆਹ ਨੂੰ 2 ਸਾਲ ਹੋ ਜਾਂਦੇ ਆ, ਪਰ ਚੰਨੋ ਨੂੰ ਕਿਤੋਂ ਕੋਈ ਫਰਕ ਨਾ ਪਿਆ। ਚੰਨੋ ਹੁਣ ਸਾਰਾ ਦਿਨ ਨਿਰਾਸ਼ ਰਹਿੰਦੀ ਆ ਤੇ ਸੁੱਕ ਕੇ ਤੀਲਾ ਬਣ ਜਾਂਦੀ ਆ। ਚਰਨਾ ਹਰ ਇੱਕ ਕੋਸ਼ਿਸ਼ ਕਰਦਾ ਉਹਨੂੰ ਖੁਸ਼ ਰੱਖਣ ਦੀ ਤੇ ਉਹ ਕਹਿੰਦੀ ਆ ਵੀ ਮੈਂ ਖੁਸ਼ ਨਹੀਂ ਰਹਿ ਸਕਦੀ ਹਨਾ, ਵੀ ਬੇਬੇ ਮੈਨੂੰ ਸੁਣਾਉਂਦੀ ਰਹਿੰਦੀ ਆ ਤੇ ਉੱਤੋਂ ਮੈਨੂੰ ਵੀ ਇਸ ਗੱਲ ਦਾ ਫਿਕਰ ਆ ਵੀ ਆਪਣੇ ਕੋਈ ਬੱਚਾ ਹੈ ਨਹੀਂ। ਚਰਨਾ ਕਹਿੰਦਾ ਕੋਈ ਗੱਲ ਨਹੀਂ, ਆਪਣੇ ਵਿਆਹ ਨੂੰ ਕਿਹੜਾ ਬਾਹਲਾ ਟਾਈਮ ਹੋਇਆ, ਵੀ ਕੋਈ ਗੱਲ ਨਹੀਂ ਤੂੰ ਫਿਕਰ ਨਾ ਕਰ। ਉਸ ਤੋਂ ਬਾਅਦ ਅਮਰੋ ਆ ਜਿਹੜੀ ਉਹ ਆਪਣੇ ਪੁੱਤ ਨੂੰ ਕਹਿੰਦੀ ਆ ਵੀ ਤੂੰ ਦੂਜਾ ਵਿਆਹ ਕਰਾ ਲੈ, ਇਹ ਤਾਂ ਬਾਂਝ ਆ, ਇਹਦੇ ਤਾਂ ਨਹੀਂ ਬੱਚਾ ਹੋਣਾ। ਚਰਨਾ ਆਪਣੀ ਮਾਂ ਨੂੰ ਕਹਿੰਦਾ ਕਿ ਮੈਂ ਵਿਆਹ ਕਰਾਇਆ ਤਾਂ ਚੰਨੋ ਨਾਲ ਕਰਾਇਆ ਤੇ ਇਸ ਤੋਂ ਬਾਅਦ ਮੈਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ, ਚਾਹੇ ਮੇਰੇ ਸਾਰੀ ਉਮਰ ਬੱਚਾ ਨਾ ਹੋਵੇ, ਅੱਜ ਤੋਂ ਬਾਅਦ ਨਾ ਤੂੰ ਮੈਨੂੰ ਕਹੀਂ। ਤਾਂ ਅਮਰੋ ਆ ਜਿਹੜੀ ਬੁੜਬੁੜ ਕਰਦੀ ਆ ਤੇ ਚੌਥੇ ਸਾਲ ਹਨਾ ਚੰਨੋ ਦੇ ਬੱਚਾ ਹੋਣ ਵਾਲਾ ਹੁੰਦਾ ਤੇ ਚੰਨੋ ਬਹੁਤ ਖੁਸ਼ ਹੁੰਦੀ ਆ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਹੁੰਦੀ ਆ ਤੇ ਅਮਰੋ ਵੀ ਥੋੜੀ ਖੁਸ਼ ਰਹਿਣ ਲੱਗਦੀ ਆ। ਤੇ 9 ਮਹੀਨਿਆਂ ਬਾਅਦ ਚੰਨੋ ਆ ਜਿਹੜੀ ਉਹ ਦੋ ਜੁੜਵੇ ਬੱਚਿਆਂ ਨੂੰ ਜਨਮ ਦਿੰਦੀ ਆ। ਜਦੋਂ ਦਾਈ ਨੂੰ ਘਰੇ ਲਿਆਂਦਾ ਜਾਂਦਾ ਹਨਾ, ਉਹਦੇ ਦਰਦਾਂ ਸ਼ੁਰੂ ਹੁੰਦੀਆਂ ਤੇ ਚਲੋ ਦਾਈ ਨੂੰ ਜਿਹੜੇ ਸਮਾਨ ਦੀ ਲੋੜ ਆ ਉਹ ਮੰਗਵਾਉਂਦੀ ਆ ਤੇ ਅੱਧੇ ਘੰਟੇ ਬਾਅਦ ਦਾਈ ਇੱਕ ਮੁੰਡਾ ਲਿਆ ਕੇ ਹਨਾ ਚਰਨੇ ਦੀ ਗੋਦੀ 'ਚ ਪਾਉਂਦੀ ਆ ਤੇ ਕਹਿੰਦੀ ਆ ਵਧਾਈਆਂ ਹੋਣ, ਪੁੱਤ ਹੋਇਆ। ਉਸ ਤੋਂ ਬਾਅਦ ਉਹ ਫੇਰ ਦੁਬਾਰੇ ਇੱਕ ਪੁੱਤ ਲੈ ਕੇ ਉਹ ਅਮਰੋ ਦੀ ਝੋਲੀ 'ਚ ਪਾਉਂਦੀ ਆ ਕਿ ਤੁਹਾਨੂੰ ਦੁੱਗਣੀਆਂ ਦੁੱਗਣੀਆਂ ਵਧਾਈਆਂ, ਤੁਹਾਡੇ ਦੋ ਪੁੱਤ ਹੋਏ ਆ।
ਦਾਈ ਨੂੰ ਪਤਾ ਸੀ ਕਿ ਚੰਨੋ ਦੇ ਜੁੜਵੇ ਬੱਚੇ ਆ, ਪਰ ਉਹਨੇ ਕਿਹਾ ਸੀ ਚੰਨੋ ਨੂੰ ਕਿ ਤੂੰ ਆਪਣੀ ਸੱਸ ਨੂੰ ਨਾ ਦੱਸੀਂ ਵੀ ਇਹਨੇ ਪਤਾ ਨਹੀਂ ਕੀ ਬੋਲ ਕਬੋਲ ਕਰਨੇ ਆ, ਵੀ ਖੈਰ ਸੁੱਖ ਨਾਲ ਬੱਚਿਆਂ ਦਾ ਜਨਮ ਹੋ ਜੇ। ਚਲੋ ਦੋ ਪੋਤੇ ਹਨਾ ਦਾਤ ਬਖਸ਼ੀ ਤੇ ਅਮਰੋ ਬਹੁਤ ਖੁਸ਼ ਹੁੰਦੀ ਆ ਤੇ ਉਹ ਆਪਣੀ ਜਿਹੜੀ ਪ੍ਰੀਤੋ ਜਠਾਣੀ ਆ, ਦਰਾਣੀ ਆ, ਉਹਨੂੰ ਕਹਿੰਦੀ ਆ ਕਿ ਤੇਰੇ ਤਾਂ ਦੋ ਦੋ ਪੱਥਰ ਹੋਏ ਆ, ਮੇਰੇ ਤਾਂ ਰੱਬ ਨੇ ਬਾਹਲੀ ਸੋਹਣੀ ਸੁਣੀ ਆ। ਮੇਰੇ ਸ਼ਰੀਕ ਹਮੇਸ਼ਾ ਮੇਰੇ ਤੇ ਮੱਚਦੇ ਸੀ, ਪਰ ਇੱਥੋਂ ਪਤਾ ਲੱਗਦਾ ਵੀ ਰੱਬ ਕੀਹਤੇ ਦਿਆਲ ਆ, ਸੱਚੇ ਬੰਦੇ ਦਾ ਤਾਂ ਰੱਬ ਹੀ ਹੁੰਦਾ, ਮੇਰੇ ਤਾਂ ਦੋ ਦੋ ਪੋਤੇ ਹੋਏ ਆ। ਪਰ ਪ੍ਰੀਤੋ ਉਹਦੀਆਂ ਗੱਲਾਂ ਦਾ ਗੁੱਸਾ ਨਹੀਂ ਕਰਦੀ, ਕਿਉਂਕਿ ਪ੍ਰੀਤੋ ਨੂੰ ਪਤਾ ਹੁੰਦਾ ਵੀ ਇਹਨੇ ਤਾਂ ਬੋਲ ਕਬੋਲ ਹੀ ਬੋਲਣੇ ਆ। ਚਲੋ ਚੰਨੋ ਬਹੁਤ ਖੁਸ਼ ਹੁੰਦੀ ਆ ਤੇ ਚੰਨੋ ਤੇ ਚਰਨਾ ਆਪਣੇ ਜਵਾਕਾਂ ਨੂੰ ਵਧੀਆ ਪਾਲਦੇ ਆ। ਹੌਲੀ ਹੌਲੀ ਜਿਹੜੇ ਬੱਚੇ ਉਹ ਵੱਡੇ ਹੋ ਜਾਂਦੇ ਆ, ਉਹਨਾਂ ਦਾ ਨਾਮ ਸੁਰਜੀਤ ਤੇ ਗੁਰਜੀਤ ਰੱਖਿਆ ਜਾਂਦਾ, ਪਰ ਉਹਨਾਂ ਦਾ ਸੁਭਾਅ ਆਪਣੀ ਦਾਦੀ ਅਮਰੋ ਤੇ ਸੀ। ਚੰਨੋ ਆਪਣੇ ਜਵਾਕਾਂ ਨੂੰ ਬਥੇਰਾ ਸਮਝਾਉਂਦੀ ਆ, ਪਰ ਉਹਨਾਂ ਦੀ ਨਾ ਛੋਟੇ ਹੁੰਦਿਆਂ ਤੋਂ ਹੀ ਦੋਨਾਂ ਦੀ ਬਣਦੀ ਨਹੀਂ। ਫਿਰ ਵੀ ਚਲੋ ਜਦੋਂ ਵੱਡੇ ਹੋ ਜਾਂਦੇ ਆ ਤਾਂ ਅਮਰੋ ਕਹਿੰਦੀ ਆ ਵੀ ਮੈਂ ਆਪਣੇ ਪੋਤਿਆਂ ਦਾ ਵਿਆਹ ਕਰ ਦਿਆਂ ਜਿਉਂਦੇ ਜਿਉਂਦੇ। ਚਰਨਾ ਕਹਿੰਦਾ ਵੀ ਹਜੇ ਮੈਂ ਨਹੀਂ ਵਿਆਹੁਣੇ, ਵੀ ਹਜੇ ਹੋਰ ਵੱਡੇ ਹੋ ਜਾਣ ਦਿਓ, ਪਰ ਅਮਰੋ ਧੱਕੇ ਨਾਲ ਹੀ ਹਨਾ ਉਹਨਾਂ ਦਾ ਰਿਸ਼ਤਾ ਜਿਹੜਾ ਆਪਣੀ ਰਿਸ਼ਤੇਦਾਰੀ ਦੇ ਵਿੱਚ ਕਰ ਦਿੰਦੀ ਆ। ਤੇ ਫਿਰ ਚਰਨਾ ਸੋਚਦਾ ਵੀ ਮਾਂ ਪਹਿਲਾਂ ਮੇਰੇ ਵਿਆਹ ਖਾਤਰ ਅੱਡ ਅੱਡ ਰਿਸ਼ਤੇ ਕਰਦੀ ਫਿਰਦੀ ਸੀ, ਵੀ ਚੱਲ ਅੱਜ ਨਹੀਂ ਤਾਂ ਕੱਲ੍ਹ ਮੁੰਡੇ ਵਿਆਹੁਣੇ ਹੀ ਆ। ਉਹ ਚੰਨੋ ਨੂੰ ਕਹਿੰਦਾ ਵੀ ਚੱਲ ਇਹਦੀ ਰੀਝ ਵੀ ਪੂਰੀ ਕਰ ਦਿੰਨੇ ਆ, ਤੇ ਉਹ ਜਿਹੜੇ ਦੋਨੋਂ ਆਪਣੇ ਬੇਟਿਆਂ ਨੂੰ ਵਿਆਹ ਲੈਂਦੇ ਆ। ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਦੇ ਚਰਨੇ ਦੇ ਪਿਓ ਬੰਤ ਸਿੰਘ ਦੀ ਮੌਤ ਹੋ ਜਾਂਦੀ ਆ ਤੇ ਅਮਰੋ ਆ ਜਿਹੜੀ ਉਹ ਆਪਣੀਆਂ ਪੋਤ ਨੂੰਹਾਂ ਨੂੰ ਵੱਸ 'ਚ ਰੱਖਣਾ ਚਾਹੁੰਦੀ ਹੁੰਦੀ ਆ ਤੇ ਉਹ ਆਪਣੀ ਨੂੰਹ ਦੇ ਖਿਲਾਫ ਉਹਨਾਂ ਦੇ ਕੰਨ ਭਰਦੀ ਰਹਿੰਦੀ ਆ। ਪਹਿਲਾਂ ਅਮਰੋ ਨੇ ਚੰਨੋ ਨਾਲ ਬਹੁਤ ਕੀਤੀਆਂ, ਫਿਰ ਉਹਦੀਆਂ ਨੂੰਹਾਂ ਜਿਹੜੀਆਂ ਚੰਨੋ ਨੂੰ ਪਸੰਦ ਨਹੀਂ ਕਰਦੀਆਂ ਸੀ। ਹੁਣ ਅਮਰੋ ਆ ਜਿਹੜੀ ਉਹ ਜਮਾਂ ਬੁੜੀ ਹੋ ਜਾਂਦੀ ਆ ਤੇ 6 ਮਹੀਨੇ ਮੰਜੇ ਤੇ ਪੈ ਕੇ ਉਹਦੀ ਵੀ ਮੌਤ ਹੋ ਜਾਂਦੀ ਆ। ਪਰ ਫਿਰ ਵੀ ਚੰਨੋ ਆਪਣੀ ਸੱਸ ਦਾ ਬਹੁਤ ਕਰਦੀ ਆ ਤੇ ਮਰਨ ਵੇਲੇ ਅਮਰੋ ਚੰਨੋ ਤੋਂ ਮਾਫੀ ਮੰਗਦੀ ਆ ਕਿ ਮੈਂ ਤੈਨੂੰ ਸਾਰੀ ਉਮਰ ਦੁੱਖ ਦਿੱਤੇ, ਤੇ ਫਿਰ ਉਹ ਸਾਰੇ ਗਹਿਣੇ ਆ ਜਿਹੜੇ ਉਹ ਤੋਂ ਲਏ ਹੁੰਦੇ ਉਹ ਉਹਨੂੰ ਵਾਪਸ ਦੇ ਦਿੰਦੀ ਆ ਤੇ ਕਹਿ ਦਿੰਦੀ ਆ ਕਿ ਤੂੰ ਆਪਣੀਆਂ ਦੋਹਾਂ ਨੂੰਹਾਂ ਨੂੰ ਬਰਾਬਰ ਵੰਡੀਂ ਤੇ ਨਾਲੇ ਪਹਿਲੀ ਨਾ ਦੇ ਦੀਂ, ਤੈਨੂੰ ਸਿਆਣਨਾ ਨਹੀਂ ਇਹਨਾਂ ਨੇ। ਤਾਂ ਚੰਨੋ ਜਿਹੜੀ ਆਪਣੀ ਸੱਸ ਨੂੰ ਕਹਿੰਦੀ ਕਿ ਜੇ ਤੁਸੀਂ ਮੈਨੂੰ ਸਾਰੀ ਪਹਿਲਾਂ ਹਨਾ ਸ਼ੁਰੂ ਤੋਂ ਹੀ ਇੰਨਾ ਪਿਆਰ ਕੀਤਾ ਹੁੰਦਾ ਤਾਂ ਆਪਾਂ ਸਾਰੀ ਉਮਰ ਪਿਆਰ ਨਾਲ ਕੱਢਦੇ, ਵੀ ਤੁਸੀਂ ਸਾਰੀ ਉਮਰ ਮੇਰੇ ਨਾਲ ਲੜ ਕੇ ਕੱਢੀ ਆ। ਤਾਂ ਅਮਰੋ ਆਪਣੀ ਗਲਤੀ ਦੀ ਮਾਫੀ ਮੰਗਦੀ ਆ ਤੇ ਥੋੜ੍ਹੇ ਟਾਈਮ ਬਾਅਦ ਹੀ ਅਮਰੋ ਪ੍ਰਾਣ ਤਿਆਗ ਦਿੰਦੀ ਆ। ਹੁਣ ਘਰ ਦੇ ਵਿੱਚ ਚੰਨੋ ਤੇ ਚਰਨਾ ਤੇ ਉਹਦੀਆਂ ਦੋਨੋਂ ਨੂੰਹਾਂ ਹੁੰਦੀਆਂ, ਦੋਨੋਂ ਨੂੰਹਾਂ ਤੇ ਪੁੱਤ ਹੁੰਦੇ ਆ। ਨੂੰਹਾਂ ਪੁੱਤਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਘੱਟ ਬਣਦੀ ਹੁੰਦੀ ਆ। ਉਧਰੋਂ ਜਿਹੜਾ ਹਰਪਾਲ ਹੁੰਦਾ, ਪਾਲਾ ਹੁੰਦਾ ਜਿਹੜਾ, ਉਹਨਾਂ ਦੇ ਵੀ ਇੱਕ ਪੁੱਤ ਹੁੰਦਾ, ਉਹਦਾ ਨਾਮ ਹਰਪਾਲ ਰੱਖਦੇ ਆ ਉਹ, ਤੇ ਉਹਦਾ ਜਿਹੜਾ ਵਿਆਹ ਜੀਤੀ ਨਾਮ ਦੀ ਕੁੜੀ ਨਾਲ ਹੋਇਆ ਹੁੰਦਾ ਤੇ ਉਹਨਾਂ ਦੀਆਂ ਜਿਹੜੀਆਂ ਪਾਲੇ ਦੀਆਂ ਦੋਨੇ ਕੁੜੀਆਂ ਹੁੰਦੀਆਂ ਵੱਡੀਆਂ, ਉਹ ਵਿਆਹ ਦਿੱਤੀਆਂ ਜਾਂਦੀਆਂ ਨੇ। ਅੱਜ ਹੁਣ ਜਦੋਂ ਬਟਵਾਰਾ ਹੋ ਰਿਹਾ ਸੀ ਤਾਂ ਜਦੋਂ ਸਰਪੰਚ ਕਹਿੰਦਾ ਹਨਾ ਸੁਰਜੀਤ ਤੇ ਗੁਰਜੀਤ ਨੂੰ ਕਿ ਤੁਸੀਂ ਆਪਣੇ ਮਾਂ ਪਿਓ ਨੂੰ ਪਾਲਣ ਜੋਗੇ ਹੈ ਨਹੀਂ, ਵੀ ਇਹਨਾਂ ਨੇ ਤਾਂ ਬਹੁਤ ਔਖਾ ਨਾਲ ਤੁਹਾਨੂੰ ਪਾਲ ਕੇ ਪੜ੍ਹਾਇਆ ਲਿਖਾਇਆ, ਪਰ ਦੋਨੇ ਪੁੱਤ ਨੂੰਹਾਂ ਸਰਪੰਚ ਦੀ ਕੋਈ ਗੱਲ ਨਹੀਂ ਸੁਣਦੇ। ਤਾਂ ਸਰਪੰਚ ਉਹਨਾਂ ਨੂੰ ਆਖਰੀ ਵਾਰ ਪੁੱਛਦਾ ਕਿ ਤੁਹਾਡੇ ਚੋਂ ਕੌਣ ਰੱਖੂਗਾ ਇਹਨਾਂ ਨੂੰ? ਦੋਨੇ ਹੀ ਚੁੱਪ ਕਰ ਜਾਂਦੇ ਆ। ਤਾਂ ਫਿਰ ਪਾਲੇ ਦਾ ਮੁੰਡਾ ਜਿਹੜਾ ਉਹ ਕਹਿੰਦਾ ਕਿ ਮੈਂ ਰੱਖੂੰ ਆਪਣੀ ਮਾਸੀ ਤੇ ਚਾਚੇ ਨੂੰ।
ਵੀ ਮੈਂ ਕਰੂੰ ਇਹਨਾਂ ਦਾ। ਤੇ ਦੋਨੇ ਭਰਾ ਜਿਹੜੇ ਗੁਰਜੀਤ ਤੇ ਸੁਰਜੀਤ, ਉਹ ਕਹਿੰਦੇ ਹੁੰਦੇ ਆ ਵੀ ਕਿੰਨਾ ਕੁ ਚਿਰ ਰੱਖੂਗਾ। ਉਹਨਾਂ ਦੀਆਂ ਘਰ ਵਾਲੀਆਂ ਕਹਿੰਦੀਆਂ ਵੀ ਇਹ ਤਾਂ ਜ਼ਮੀਨ ਦੇ ਮਾਰੇ ਕਹਿੰਦੇ ਆ, ਵੀ ਜ਼ਮੀਨ ਦੇ ਮਾਰੇ ਸਾਂਭਣ ਨੂੰ ਫਿਰਦੇ ਆ। ਤਾਂ ਪਾਲੇ ਦਾ ਮੁੰਡਾ ਕਹਿੰਦਾ ਵੀ ਮੈਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ, ਚਾਚੀ ਮਾਸੀ ਤੋਂ ਜ਼ਮੀਨ ਭਾਵੇਂ ਤੁਸੀਂ ਅੱਜ ਨਾਂ ਕਰਵਾ ਲਓ, ਪਰ ਇਹਨਾਂ ਨੂੰ ਮੈਂ ਸਾਂਭੂ। ਤੇ ਫਿਰ ਪਾਲੇ ਦਾ ਮੁੰਡਾ ਹਰਪਾਲ ਚਰਨੇ ਨੂੰ ਤੇ ਚੰਨੋ ਨੂੰ ਆਪਣੇ ਨਾਲ ਲੈ ਜਾਂਦਾ ਤੇ 2-3 ਮਹੀਨੇ ਚਰਨਾ ਤੇ ਚੰਨੋ ਉਹਦੇ ਨਾਲ ਰਹਿੰਦੇ ਆ। ਤੇ ਇੱਕ ਦਿਨ ਚੰਨੋ ਆ ਜਿਹੜੀ ਉਹ ਜੀਤੀ ਨੂੰ ਬੁਲਾਉਂਦੀ ਆ, ਹਰਪਾਲ ਦੇ ਘਰ ਵਾਲੀ ਨੂੰ, ਤੇ ਕਹਿੰਦੀ ਆ ਕਿ ਪੁੱਤ, ਆਹ ਝੁਮਕੇ ਨਾ ਮੈਨੂੰ ਤੇਰੇ ਚਾਚੇ ਨੇ ਪਾਏ ਸੀ ਮੂੰਹ ਦਿਖਾਈ ਦੇ, ਤੇ ਇਹਦੀ ਹੱਕਦਾਰ ਤੂੰ ਆ। ਮੈਂ ਚਾਹੁੰਦੀ ਆ ਕਿ ਤੂੰ ਇਹਨਾਂ ਨੂੰ ਮਰਨ ਤੱਕ ਸਾਂਭ ਕੇ ਰੱਖੀਂ, ਇਹਨਾਂ ਨੂੰ ਤੜਾਈਂ ਭਣਾਈਂ ਨਾ। ਉਹ ਲੈਂਦੀ ਨਹੀਂ ਕਿ ਨਹੀਂ ਚਾਚੀ, ਮੈਂ ਕੋਈ ਇਹਨਾਂ ਦੀ ਮਾਰੀ ਹਨਾ, ਗਹਿਣਿਆਂ ਦੀ ਮਾਰੀ ਨਹੀਂ ਤੈਨੂੰ ਸਾਂਭਦੀ, ਪਰ ਉਹ ਕਹਿੰਦੀ ਵੀ ਤੂੰ ਮੇਰੀ ਆਖਰੀ ਨਿਸ਼ਾਨੀ ਸਮਝ ਕੇ ਰੱਖ ਲਾ। ਉਸ ਤੋਂ ਥੋੜ੍ਹੇ ਦਿਨ ਬਾਅਦ ਚੰਨੋ ਆ ਜਿਹੜੀ ਕਾਫੀ ਬਿਮਾਰ ਹੋ ਜਾਂਦੀ ਆ। ਜੀਤੀ ਆ ਜਿਹੜੀ ਉਹ ਆਪਣੀਆਂ ਦਰਾਣੀਆਂ ਨੂੰ ਕਹਿੰਦੀ ਆ ਕਿ ਹਨਾ ਬੇਬੇ ਢਿੱਲੀ ਆ ਮਾਸੀ, ਵੀ ਤੁਸੀਂ ਉਹਦਾ ਹਾਲ ਚਾਲ ਪੁੱਛ ਲਓ, ਪਤਾ ਲੈ ਲਓ। ਪਰ ਉਹ ਦੋਨੇ ਨਹੀਂ ਜਾਂਦੀਆਂ। ਉਹ ਕਹਿੰਦੀਆਂ ਕਿ ਇਹਨਾਂ ਨੇ ਸਾਡਾ ਨੱਕ ਵਢਾ ਕੇ ਸ਼ਰੀਕਾਂ ਦੇ ਘਰੇ ਬੈਠੇ ਆ। ਉਹ ਕਹਿੰਦੀ ਵੀ ਦੇਖੋ, ਤੁਹਾਨੂੰ ਮੌਕਾ ਮਿਲਿਆ ਸੀ, ਤੁਸੀਂ ਇਹਨਾਂ ਨੂੰ ਨਹੀਂ ਸਾਂਭਿਆ, ਵੀ ਸਾਨੂੰ ਕਿਹੜਾ ਕੋਈ ਲਾਲਚ ਆ। ਤੇ ਚਰਨਾ ਤੇ ਚੰਨੋ ਆ ਜਿਹੜੇ ਹਨਾ ਉਹ ਹਰਪਾਲ ਦੇ ਕਹਿਣ ਤੇ ਆਪਣੀ ਜ਼ਮੀਨ ਆ ਜਿਹੜੀ ਆਪਣੇ ਦੋਨਾਂ ਪੁੱਤਾਂ ਦੇ ਨਾਮ ਕਰਵਾ ਦਿੰਦੇ ਆ। ਤੇ ਇੱਕ ਦਿਨ ਚੰਨੋ ਆ ਜਿਹੜੀ ਵਾਹਵਾ ਬਿਮਾਰ ਹੁੰਦੀ ਆ, ਉਹ ਜੀਤੀ ਨੂੰ ਕਹਿੰਦੀ ਆ ਕਿ ਪੁੱਤ, ਹੁਣ ਮੈਂ ਬਚਣਾ ਨਹੀਂ ਹੈਗਾ ਤੇ ਵੀ ਹੁਣ ਤਾਂ ਮੇਰੇ ਥੋੜ੍ਹੇ ਦਿਨ ਹੀ ਰਹਿੰਦੇ ਆ। ਉਹੀ ਗੱਲ ਥੋੜ੍ਹੇ ਦਿਨਾਂ ਬਾਅਦ ਚੰਨੋ ਆ ਜਿਹੜੀ ਉਹਦੀ ਮਤਲਬ ਸਾਹਾਂ ਤੇ ਹੁੰਦੀ ਆ ਤੇ ਉਹ ਚਰਨੇ ਦਾ ਹੱਥ ਫੜ ਕੇ ਕਹਿੰਦੀ ਆ ਕਿ ਚਰਨਿਆ, ਹੁਣ ਮੇਰਾ ਸਮਾਂ ਆ ਗਿਆ, ਵੀ ਹੁਣ ਮੈਂ ਜਾ ਰਹੀ ਆ ਤੇ ਮੈਂ ਤੇਰਾ ਇੰਤਜ਼ਾਰ ਕਰੂੰ ਤੇ ਮੇਰੇ ਮਗਰ ਹੀ ਆ ਜੀਂ। ਇੰਨਾ ਕਹਿ ਕੇ ਉਹ ਆਪਣੇ ਪ੍ਰਾਣ ਤਿਆਗ ਦਿੰਦੀ ਆ। ਉਹਦਾ ਹੱਥ ਚਰਨੇ ਦੇ ਹੱਥ ਵਿੱਚ ਹੁੰਦਾ ਤੇ ਉਹ ਤੋਂ ਅੱਧੇ ਘੰਟੇ ਬਾਅਦ ਚਰਨੇ ਦੀ ਵੀ ਮੌਤ ਹੋ ਜਾਂਦੀ ਆ। ਜਦੋਂ ਜੀਤੀ ਤੇ ਹਰਪਾਲ ਵੇਖਦੇ ਆ ਹਨਾ, ਰੋਣ ਲੱਗ ਜਾਂਦੇ ਆ ਵੀ ਮੌਤ ਹੋ ਗਈ। ਤਾਂ ਸਾਰੇ ਲੋਕ ਆ ਜਿਹੜੇ ਆਉਂਦੇ ਆ, ਉਹ ਵੇਖਦੇ ਆ ਕਿ ਇਹਨਾਂ ਨੂੰ ਜਿਉਂਦੇ ਜੀ ਸੁਰਜੀਤ ਤੇ ਗੁਰਜੀਤ ਅਲੱਗ ਕਰਨ ਨੂੰ ਫਿਰਦੇ ਸੀ, ਵੀ ਇਹਨਾਂ ਦੋਨਾਂ ਦਾ ਤਾਂ ਇੰਨਾ ਪਿਆਰ ਸੀ, ਵੀ ਇਹ ਤਾਂ ਮਰੇ ਵੀ ਇਕੱਠੇ ਆ, ਵੀ ਇਹਨਾਂ ਨੂੰ ਤਾਂ ਮੌਤ ਵੀ ਅਲੱਗ ਨਹੀਂ ਕਰ ਸਕੀ। ਫਿਰ ਉਹਨਾਂ ਦੋਨਾਂ ਦੇ ਪਿਆਰ ਦੀਆਂ ਲੋਕ ਉਦਾਹਰਨਾਂ ਦਿੰਦੇ ਸੀ ਤੇ ਗੱਲਾਂ ਕਰਦੇ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।